ਜੱਸੀ, ਜੱਸੀ।
ਹਾਂ ਮਾਂ।
ਪੈ ਗਈ ਸੀ?
ਉਹੀ ਪੈ ਗਈ ਸੀ ਮਾਂ, ਟੂਹੀ ਜਿਹੀ ਦੁਖੀ ਜਾਂਦੀ ਸੀਗੀ।
ਅੱਛਾ।
ਤੇ ਸਿਰ ਜਿਹਾ ਦੁਖੀ ਜਾਂਦਾ, ਮੈਂ ਚੱਲ ਬਿੰਦ ਪੈ ਜਾਂਦੀ ਆ।
ਕੋਈ ਗੋਲੀ ਹੋਊ ਘਰੇ, ਲੈ ਲੈਂਦੀ।
ਗੋਲੀ ਤਾਂ ਲੈ ਲਈ ਸੀ ਮਾਂ ਦਰਦ ਦੀ। ਹਾਂ, ਕੰਮ ਸੀ ਕੋਈ?
ਮੈਂ ਤਾਂ ਐਂ ਦੱਸਦੀ ਸੀ ਤੈਨੂੰ।
ਹਾਂ।
ਚਰਨ ਹੋਰੀ ਆਉਂਦੇ ਨੇ।
ਅੱਛਾ।
ਹਾਂ।
ਉਹ ਹੁਣੇ ਆਉਂਦੇ ਨੇ?
ਹਾਂ, ਆਉਂਦੇ ਨੇਗੇ। ਮੈਂ ਫੋਨ ਕਰਿਆ ਸੀ ਨਾ, ਕਹਿੰਦੀ ਸੀ ਅਸੀਂ ਤੁਰਦੇ ਆਂ ਆ ਕੇ।
ਚੱਲ ਵਧੀਆ ਮਾਂ। ਅੱਛਾ।
ਹਾਂ।
ਚੱਲ ਵਧੀਆ ਮਾਂ, ਫਿਰ ਆ ਜਾਣਗੇ।
ਹੋਰ ਨਾਲੇ ਨਾ ਅੱਜ ਤਾਂ ਤੁਹਾਨੂੰ ਆਪਾਂ ਰਾਤ ਰੱਖਾਂਗੇ।
ਹਾਂ ਮਾਂ, ਰਾਤ ਰੱਖਾਂਗੇ। ਕਿੰਨਾ ਟਾਈਮ ਹੋ ਗਿਆ, ਚਰਨੋ ਦੀਦੀ ਤਾਂ ਆਈ ਨਹੀਂ ਹੈਗੀ ਨਾ। ਰਾਤ ਲਾ ਕੇ ਜਾਂਦੀ, ਜੇ ਆਉਂਦੀ ਵੀ ਆ ਉਹਦੀ ਮੁੜ ਜਾਂਦੀ ਹੈਗੀ।
ਮੁੜ ਜਾਂਦੀ ਹੈ। ਕੁਛ ਤਾਂ ਇਹਦਾ ਕਰਕੇ, ਕੰਜਰ ਦਾ ਕਰਕੇ ਮੁੜ ਜਾਂਦੀ ਹੈ, ਕੁਛ ਉਹਦੇ ਘਰੇ ਨਹੀਂ ਪਈ ਸਰਦਾ, ਤੈਨੂੰ ਪਤਾ ਸੱਸ। ਉਰੇ ਆਵੇ ਮੁੰਡੇ, ਇੱਥੇ ਬੈਠ, ਇੱਧਰ ਆ ਕੇ।
ਮਾਂ, ਕੁਛ ਬੋਲੀ ਨਾ।
ਮੈਂ ਇਹਨੂੰ ਕੀ ਬੋਲਣਾ ਹੈ?
ਦੱਸ।
ਕੁੜੀ ਪ੍ਰਾਹੁਣਾ ਆਉਂਦੇ ਨੇ, ਆ ਜਲੂਸ ਕੱਢ ਰੱਖਿਆ, ਉਹਨਾਂ ਮੂਹਰੇ ਨਾ ਜਲੂਸ ਕੱਢਦੀ, ਚੁੱਪ ਕਰਕੇ ਬਹਿ ਜੀ।
ਕਿਉਂ, ਕੀ ਗੱਲ, ਖਾ ਜਾਣਗੇ ਮੈਨੂੰ ਉਹ?
ਵੀ ਉਹ ਸਿਆਣਾ ਬਿਆਣਾ, ਇੰਨੇ ਚਿਰ ਮਗਰੋਂ ਆਊਗੀ ਜਵਾਕੜੀ ਆਪਦੇ ਘਰੋਂ, ਉਹ ਸਿਆਣਾ ਬਿਆਣਾ ਪ੍ਰਾਹੁਣਾ ਕੀ ਆਖੂਗਾ?
ਫਿਰ ਮੈਂ ਕਾਮਲਾ ਜੇ ਪ੍ਰਾਹੁਣਾ ਸਿਆਣਾ?
ਤੂੰ ਤਾਂ ਕਮਲਾ ਹੀ ਐ, ਆ ਕਮਲਾ ਤਾਂ ਹੋਇਆ ਫਿਰਦਾ, ਹੋਰ ਐਦੂ ਕੀ ਕਮਲਾ ਹੋਵੇਂਗਾ ਤੂੰ? ਸਿਆਣਾ ਤਾਂ ਬਥੇਰਾ ਸੀ, ਪਰ ਕੀ ਕਰਾਂ, ਫੁੱਟ ਗਈਆਂ ਮੇਰੀਆਂ ਮੱਥੇ ਦੀਆਂ ਲਿਖੀਆਂ।
ਮਾਂ, ਚੱਲ ਕਾਹਨੂੰ
ਜਿਹੜਾ ਤੂੰ ਇਹੋ ਜਿਹਾ ਹੋ ਗਿਆ।
ਤੂੰ ਟਿਕ ਜਾਣੀ, ਸਭ ਪਤਾ ਮੈਨੂੰ, ਭਰਤੇ ਹੋਣਗੇ ਕੰਨ।
ਨਾ ਮੈਂ ਕੀ ਕੰਨ ਭਰੇ ਨੇ? ਮੈਂ ਤਾਂ ਕਦੀ ਮਾਂ ਨੂੰ ਕਹੀ ਨੇ ਚੁੱਪ ਕਰ ਜੋ।
ਫਿਰ ਆਉਂਦੇ ਨੂੰ ਚਿੰਬੜ ਜਾਂਦੀ ਆ, ਮਾਂ ਤੂੰ ਖਾਨੀ ਕੀ ਆ, ਮੈਨੂੰ ਤਾਂ ਨਹੀਂ ਸਮਝ ਆਉਂਦਾ।
ਨਾ ਇਹ ਮੇਰੇ ਕੰਨ ਭਰੂ? ਤੂੰ ਮੈਨੂੰ ਤੇਰੀ ਸ਼ਕਲ ਦੀਂਦੀ ਨਹੀਂ ਬੇ ਕੀ ਸੀ, ਤੂੰ ਕੀ ਬਣ ਗਿਆ, ਮੈਨੂੰ ਦੀਂਦਾ ਨਹੀਂ ਤੂੰ?
ਮੈਂ ਕਿੱਥੋਂ ਦੀਨਾ ਮਾਂ ਤੈਨੂੰ, ਮੈਂ ਦੀਨਾ ਤੈਨੂੰ? ਤੂੰ ਤਾਂ ਜੰਮ ਕੇ ਐਂ ਕਰਦੀ ਆਂ ਜਿਵੇਂ ਮੈਂ ਕੋਈ ਮਤਰਿਆ ਹੁੰਨਾ ਤੇਰਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਬੇ ਪੁੱਤ, ਦੀਂਦਾ ਤਾਂ ਮੈਨੂੰ ਹੈਗਾ ਤੂੰ, ਠੀਕ ਹੈ ਨਾ, ਪਰ ਮੈਂ ਤੈਨੂੰ ਐਂ ਦੇਖਦੀ ਆ ਬੇ ਕੀ ਤਾਂ ਤੂੰ ਸੋਹਣਾ ਸੀ, ਕਿੰਨਾ ਤੂੰ ਸਿਆਣਾ ਸੀ, ਆ ਤੈਨੂੰ ਕਿਹਦੀ ਨਜ਼ਰ ਲੱਗ ਗਈ ਚੰਦਰੇ ਦੀ? ਤੂੰ ਕਿਹੜੇ ਕੰਜਰ ਨਾਲ ਰਲ ਗਿਆ ਇਹ ਜੇ ਨਾਲ, ਮੈਨੂੰ ਦੱਸ ਤਾਂ ਦੇ।
ਉਹ ਮੈਂ ਕਿਹਦੇ ਨਾਲ ਰਲਣਾ? ਮੈਨੂੰ ਤਾਂ ਤੇਰੀ ਸਮਝ ਜਾਂ ਕਦੇ ਤਾਂ ਤੂੰ ਮੈਨੂੰ ਕੰਜਰ ਕਹਿ ਦਿੰਨੀ ਆ, ਹੁਣ ਤੂੰ ਕਹੀ ਜਾਂਦੀ ਆ ਵੀ ਕਿਹੜੇ ਕੰਜਰ ਨਾਲ ਰਲ ਗਿਆ। ਮੇਰੀ ਗੱਲ ਸੁਣ ਮਾਂ, ਪਹਿਲਾਂ ਤੂੰ ਆਪਦੀਆਂ ਗੱਲਾਂ ਚੋਂ ਨਾ ਆਪ ਹੀ ਉਹ ਕਰ ਲਿਆ ਕਰ, ਨਤੀਜਾ ਕੱਢ ਲਿਆ ਕਰ ਵੀ ਤੂੰ ਕਹਿਣਾ ਕੀ ਚਾਹੁੰਦੀ ਆ ਮੈਨੂੰ।
ਉਹ ਅਸੀਂ ਐਂ ਕਹਿੰਦੇ ਸੀ ਕਿ ਵੀ ਦੀਦੀ ਆਉਂਦੇ ਨੇ ਕਿ ਮਾੜਾ ਜਿਹਾ ਠੀਕ ਰਹਿਓ।
ਕੀ ਗੱਲ, ਠੀਕ ਰਹਿਣ ਨੂੰ ਮੈਂ ਕੀ ਕਹਿਤਾ, ਦੱਸੀ ਮੈਨੂੰ।
ਆ ਝੂਲਦਾ ਸੋਹਣਾ ਲੱਗਦਾ ਹੈ।
ਹੋਰ ਕੀ ਕਹਿਣਗੇ?
ਤੈਨੂੰ ਗੱਲ ਤਾਂ ਆਉਂਦੀ ਨਹੀਂ ਹੈਗੀ।
ਓ ਯਾਰ, ਮੇਰੀ ਗੱਲ ਸੁਣੋ, ਠੀਕ ਆ ਨਾ? ਲੈਕਚਰ ਕਰੋ ਬੰਦ, ਤੂੰ ਵੀ ਸੁਣ ਲੈਣੀ, ਇੱਧਰ ਗੱਲ ਸੁਣ, ਠੀਕ ਆ? ਇੱਧਰ ਕੁੜੀ ਪ੍ਰਾਹੁਣਾ ਆਉਂਦੇ ਨੇ, ਜੀ ਸੱਦ ਕੇ ਆਉਣ। ਮੇਰੇ ਨਾਲ ਹਮਕੋ ਤੁਮਕੋ ਈਤਰੇ ਬੀਤਰੇ ਨਾ ਕਰਨ, ਠੀਕ ਆ? ਕਿਸੇ ਗੱਲ ਨੂੰ ਲੈ ਕੇ ਸਿੱਧੀ ਗੱਲ ਆ। ਆਪਾਂ ਨੂੰ ਕੋਈ ਸਮਝਾਵੇ ਨਾ ਆਪਣੇ ਨਾਲ। ਉਹ ਪ੍ਰਾਹੁਣੇ ਨੂੰ ਬਾਹਲੀ ਆਦਤ ਆ। ਪਹਿਲਾਂ ਇੱਕ ਦਿਨ ਮੈਨੂੰ ਉੱਥੇ ਰਾਹ 'ਚ ਵੀ ਰੋਕ ਕੇ ਕਹਿੰਦਾ ਸੀਗਾ ਵੀ ਨਸ਼ੇ ਛੱਡ ਦੇ, ਐਂ ਕਰ ਲਾ, ਉਹ ਕਰ ਲਾ। ਆਪਣੇ ਨਾਲ ਭਈ ਬਕਵਾਸਬਾਜ਼ੀ ਕੋਈ ਨਾ ਕਰੇ।
ਹਾਂ।
ਸਿੱਧੀ ਗੱਲ ਆ।
ਜਿਹੜਾ ਤੈਨੂੰ ਕੰਮ ਦੀ ਗੱਲ ਕਹਿੰਦਾ, ਉਹ ਤਾਂ ਤੈਨੂੰ ਬਕਵਾਸ ਲੱਗਦਾ ਹੈ। ਆ ਜਿਹੜਾ ਤੈਨੂੰ ਆਹ ਕੰਜਰਖਾਨੇ ਤੇ ਲਾਉਂਦਾ, ਉਹ ਤੈਨੂੰ ਵਧੀਆ ਲੱਗਦਾ ਹੈ। ਜਿਹੜਾ ਜਾ ਕੇ ਉਹਦੇ ਕੋਲੇ ਫੇਰ।
ਆ ਲੈ, ਮੈਥੋਂ ਹੋ ਗਈ ਗਲਤੀ, ਮੈਂ ਘਰੇ ਆ ਗਿਆ। ਆਪਦਾ ਆਉਣਗੇ ਪ੍ਰਾਹੁਣੇ, ਹੁਣੀ ਸਾਂਭ ਲਿਓ, ਠੀਕ ਆ? ਬਕਵਾਸ ਨਾ ਕਰੀਂ ਮੇਰੇ ਬਾਰੇ ਕੋਈ, ਤੈਨੂੰ ਮੈਂ ਦੱਸਤੀ ਗੱਲ।
ਬੇ ਬਕਵਾਸ ਤਾਂ ਤੂੰ ਨਾ ਕਰੀਂ।
ਪੈਸੇ ਪੂਸੇ ਲੈ ਕੇ ਜਾਂਦਾ ਤਾਂ ਮੈਥੋਂ ਬੁਰਾ ਕੋਈ ਨਹੀਂ। ਆਪਦਾ ਆਪ ਹੀ ਸਾਂਭ ਲਿਓ ਕੁੜੀ ਆਹੋ।
ਤੂੰ ਪੈ ਜੀਂ ਚੁੱਪ ਕਰਕੇ। ਉਹਦੀ ਨਾ ਬੇਇੱਜ਼ਤੀ ਕਰਦੀਂ ਪ੍ਰਾਹੁਣੇ ਦੀ ਆਏ ਦੀ, ਸਿਆਣੇ ਬਿਆਣੇ ਦੀ। ਹਾਏ ਰੱਬਾ, ਮੈਂ ਕੀ ਕਰਾਂ ਇਸ ਮੁੰਡੇ ਦਾ?
ਕੀ ਕਹਿਣਗੇ ਉਹ? ਚੱਲ ਫਿਰ ਉਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ ਮਾਂ ਵੀ ਇਹ ਜਿਹਾ ਜਲੂਸ ਕੱਢਦਾ ਇਹ।
ਹਾਂ ਪੁੱਤ।
ਉਹ ਵੀ ਭੈਣ ਹੈ ਫਿਰ ਇਹਦੀ, ਉਹ ਕੀ ਬੋਲੂਗੀ?
ਪਤਾ ਹੀ ਆ ਉਹਨਾਂ ਨੂੰ ਨਹੀਂ, ਮੈਨੂੰ ਉਹ ਤਾਂ ਸਿਆਣੇ ਬਿਆਣੇ ਤੋਂ ਆਉਂਦਾ ਹੈ। ਵਿਚਾਰਾ ਸਿਆਣਾ ਬਿਆਣਾ ਹੈਗਾ।
ਫਿਰ ਮਾਂ, ਬਾਈ ਨੂੰ ਵੀ ਪਤਾ ਹੀ ਹੈ, ਤਾਂ ਹੀ ਆਪਾਂ ਨੇ ਬੁਲਾਇਆ ਫੋਨ ਕਰਕੇ ਵੀ ਜੇ ਕੋਈ ਹੱਲ ਹੋ ਜੇ। ਉਹ ਤਾਂ ਪਤਾ ਹੀ ਹੈ ਵੀ ਨਸ਼ੇ ਨਾਲ ਤਾਂ ਡੱਕਿਆ ਹੋਊਗਾ ਹੀ ਉਹ।
ਉਹ ਤਾਂ ਹੀ ਤਾਂ ਇੰਨਾ ਇੰਨਾ ਚਿਰ ਆਉਂਦਾ ਨਹੀਂ ਇੱਥੇ, ਵੀ ਗਏ ਦੀ ਮੇਰੀ ਬੇਇੱਜ਼ਤੀ ਕਰ ਦਿੰਦਾ ਹੈ।
ਸਹੀ ਗੱਲ ਆ, ਉਹ ਤਾਂ ਪੁੱਠਾ ਸਿੱਧਾ ਬੋਲਦਾ, ਐ ਵੀ ਨਹੀਂ ਦੇਖਦਾ ਵੀ ਪ੍ਰਾਹੁਣਾ ਹੈ ਸਾਡਾ। ਵੀ ਉਹਨੂੰ ਤਾਂ ਨਾ ਬੋਲ, ਸਾਨੂੰ ਤਾਂ ਬੋਲਦਾ ਹੀ ਬੋਲਦਾ। ਚੱਲ।
ਕੀ ਕਰਾਂ ਮੈਂ, ਬਾਹਲੀ ਜੂਨ ਔਖੀ ਹੋ ਗਈ।
ਆਪਾਂ ਐਂ ਕਰਦੇ ਆਂ ਮਾਂ, ਦੋਨੇ ਘਰ ਛੱਡ ਕੇ ਵਗ ਜਾਂਦੇ ਆਂ, ਕੱਲੇ ਨੂੰ ਰਹਿਣ ਦੇ ਇੱਥੇ, ਪਤਾ ਲੱਗੂਗਾ ਫਿਰ ਇਹਨੂੰ ਜਦੋਂ ਰਿਹਾ ਕੱਲਾ, ਰੋਟੀ ਕਣੀ ਵੀ ਤਰਸਿਆ ਇਹ।
ਕਿੱਥੇ ਜਾਵਾਂਗੇ ਆਪਾਂ?
ਕਿੱਥੇ ਜਾਵਾਂਗੇ?
ਇੱਥੇ ਲਿਆ ਕੇ ਲਗਾੜਿਆਂ ਨੂੰ ਵਾੜ ਕੇ ਸਾਰਾ ਕੁਝ ਵੇਚ ਕੇ ਖਾ ਜਾਊਗਾ। ਆ ਜਿਹੜੀ ਸਿਰ ਤੇ ਛੱਤ ਹੈਗੀ, ਇਹ ਵੀ ਨਹੀਂ ਛੱਡਣੀ।
ਫਿਰ ਆਪ ਕਿਹੜਾ ਸੌਖਾ ਬਸ ਜੂਗਾ ਮਾਂ, ਖਾ ਲੂਗਾ?
ਇਹੋ ਜਿਹੇ ਨੂੰ ਕੀ ਹੁੰਦਾ, ਆਪ ਤਾਂ ਤੁਰਿਆ ਫਿਰਦਾ ਰਹੂ। ਆਪਾਂ ਕਿੱਥੇ ਜਾਵਾਂਗੇ? ਘਰ ਛੱਡ ਕੇ ਨਹੀਂ ਧੀਏ ਜਾ ਸਕਦੀਆਂ ਆਪਾਂ।
ਯਾਰ, ਹੁਣ ਸਾਰੀ ਦਿਮਾਗ ਖਰਾਬ ਕਰਨ ਲੱਗ ਜਾਂਦੀਆਂ ਨੇ। ਨਿਕਲਿਆ। ਤੇਰੀ ਮੇਰੇ ਸਾਲੇ ਦੀ। ਜਿਉਂਦਾ ਵਸਦਾ ਰਹਿ ਲਾਡੀ। ਯਾਰ ਆ ਮੇਰਾ, ਹੱਲ ਕਰ ਹੀ ਦਿੰਦਾ ਕਿਤੋਂ ਨਾ ਕਿਤੋਂ ਰੋਜ਼ ਦਾ। ਆਥਣ ਵਾਸਤੇ ਵੀ ਰੱਖਣਾ। ਇੱਧਰ ਤਾਂ ਜਗ੍ਹਾ ਹੀ ਨਹੀਂ ਬਚੀ ਸਾਲੀ। ਆਏ।
ਹਾਏ। ਹਾਏ। ਜੱਸੀ ਬੋਲਦੀ ਸੀ, ਕਹਿੰਦੀ ਕੀ ਮਿਲਦਾ ਨਸ਼ੇ ਕਰਕੇ। ਹਾਏ, ਸੁਰਗਾਂ ਦਾ ਝੂਟਾ।
ਖੋਲ ਗੇਟ ਯਾਰ। ਉਹ ਭੈਣ ਦੇ ਮਾਮੇ ਦੀਏ, ਖਾਲੀ ਹੱਥ ਆ ਗਏ। ਕੋਈ ਰਾਹ ਚੋਂ ਲੈ ਕੇ ਆਉਣਾ ਸੀ ਕੁਛ, ਮੱਤ ਖਰਾਬ।
ਹੁਣ ਕਿੱਥੇ ਸੁੱਝਦਾ ਇੰਨਾ ਕੁਛ? ਮੈਨੂੰ ਤਾਂ ਇੱਧਰ ਟੈਨਸ਼ਨ ਹੋਈ ਪਈ ਹੈ, ਪਤਾ ਨਹੀਂ ਕਿੰਨੀ ਕੁ ਸੱਟ ਮਾਰੀ ਹੋਊ ਜੱਸੀ ਦੇ।
ਹੋਰ ਮੇਰੇ ਵੀ ਇਹੀ ਦਿਮਾਗ 'ਚ ਘੁੰਮੀ ਜਾਂਦੀ ਸੀ, ਮੈਂ ਤਾਂ ਆਪ ਭੁੱਲ ਗਿਆ। ਚੱਲ ਕੋਈ ਨਾ, ਛੱਡ ਪਰੇ।
ਜਾ, ਪਤਾ ਨਹੀਂ ਇਹਦੇ ਦਿਮਾਗ ਨੂੰ ਹੋਇਆ ਕੀ ਹੈ ਮੁੰਡੇ ਦੇ।
ਲੈ ਆ ਗਏ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
ਠੀਕ ਹੋ?
ਹਾਂ ਪੁੱਤ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੱਸੀ? ਹਾਂਜੀ ਵਧੀਆ, ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਪਹਿਲਾਂ ਕੁਰਸੀ ਲਿਆ, ਕੁਰਸੀ ਲਿਆ ਦੇ ਬਾਈ।
ਚੱਲ ਚੱਲ ਲਿਆ, ਫੜਾ ਦੇ ਭਾਈ, ਕੁਰਸੀ ਫੜਾ ਦੇ।
ਹੋਰ ਚਰਨ, ਠੀਕ ਹੈ ਪੁੱਤ ਤੂੰ?
ਹਾਂ ਮੰਮੀ, ਮੈਂ ਤਾਂ ਠੀਕ ਆ। ਜ਼ਿਆਦਾ ਸੱਟ ਤਾਂ ਨਹੀਂ ਵੱਜੀ ਜੱਸੀ ਦੇ?
ਨਹੀਂ, ਉਹ ਵੱਜੀ ਤਾਂ ਸੱਟ ਸੀਗੀ, ਪਰ ਗੁੰਮੀ ਜੀ ਬਣ ਗਈ।
ਅੱਛਾ, ਹੁਣ ਕਿੱਧਰ ਗਿਆ ਫਿਰ ਉਹ?
ਗੁੰਮ ਸੱਟ ਵੱਜੀ।
ਕਿੱਥੇ ਆ ਚੌਧਰੀ ਹੁਣ?
ਉਹ ਪਿਆ ਅੰਦਰ ਪੁੱਤ।
ਲੈ ਦੱਸ, ਕਮਾਲ ਹੋਈ ਪਈ ਆ, ਸਿਆਣਾ ਬਿਆਣਾ ਹੈਗਾ। ਦੇਖ ਲੈ, ਸਾਰਾ ਪਿੰਡ ਤਾਰੀਫ ਕਰਦਾ ਸੀਗਾ ਵੀ ਇੰਨਾ ਸਿਆਣਾ ਤੇ ਸਮਝਦਾਰ ਆ, ਪਤਾ ਨਹੀਂ ਕਿੱਥੋਂ ਨਸ਼ਿਆਂ 'ਚ ਪੈ ਕੇ।
ਸਿਆਣਾ ਕਿੱਥੇ ਆ ਪੁੱਤ? ਖਬਰ ਹੈ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਪੁੱਤ, ਜਿਹੜਾ ਮੇਰਾ ਪੁੱਤ ਹੱਸਦਾ ਵਸਦਾ ਨਰਕ ਚ ਵਾੜਤਾ।
ਹੋਰ ਸਿੱਧੇ ਮੂੰਹ ਹੀ ਨਹੀਂ ਬੋਲਦਾ ਕਿਸੇ ਨੂੰ, ਕਿਸੇ ਨੂੰ ਸਿੱਧੇ ਮੂੰਹ ਨਹੀਂ ਬੋਲਦਾ। ਉਹਦੇ ਮੈਂ ਕਿਹਾ ਮਾੜਾ ਜਿਹਾ, ਮੈਨੂੰ ਪੁੱਠਾ ਬੋਲਿਆ। ਚੱਲ ਆਪਾਂ ਤਾਂ ਫੇਰ ਨਹੀਂ ਗੁੱਸਾ ਕਰਦੇ ਵੀ ਚੱਲ ਕੋਈ ਨਾ, ਤਾਂ ਜਿਹੋ ਜਿਹਾ ਹੈਗਾ ਹੈਗਾ।
ਆਈਂ ਕਰਦਾ ਹੋਰ ਤੂੰ ਦੱਸ ਪੁੱਤ, ਤੁਹਾਡੇ ਘਰੇ ਸਾਰੇ ਖੈਰ ਸੁੱਖ ਤੇਰੀ?
ਹਾਂ ਠੀਕ ਆ, ਬਸ ਸਾਰੇ ਠੀਕ ਆ।
ਮਾਂ ਠੀਕ ਰਹਿੰਦੀ ਆ?
ਹਾਂ ਠੀਕ ਆ ਉਹ ਤਾਂ।
ਚਲੋ ਭਾਈ, ਕੀ ਕਰਾਂ ਭਾਈ, ਮੈਂ ਤਾਂ ਇਹਨੇ ਮਾਰ ਲਈ ਸੱਚੀ, ਕੀ ਕਰਾਂ?
ਬਸ ਇਸੇ ਦੀ।
ਸਮਝਾ ਸਮਝਾ ਥੱਕ ਗਏ, ਰਿਸ਼ਤੇਦਾਰ ਤਾਂ ਬੁਲਾ ਲਏ, ਕਿਸੇ ਦੀ ਤਾਂ ਰੱਖ ਲੈ, ਕਿਸੇ ਦੀ ਤਾਂ ਮੰਨ ਲੈ, ਕਿਉਂ ਨਹੀਂ ਇਹਨੂੰ ਸਮਝ ਆਉਂਦੀ?
ਓਏ ਇਹ ਸੁਰਤ ਚ ਹੋਊ ਫੇਰ ਹੀ ਸਮਝ ਲੱਗੂ, ਸੁਰਤ ਚ ਤਾਂ ਰਹਿੰਦਾ ਨਹੀਂ, ਸਾਰਾ ਦਿਨ ਨਸ਼ੇ ਨਾਲ ਚੱਕੀ ਰਹਿੰਦੀ ਆ ਸੁਰਤ ਤਾਂ ਇਹਦੀ।
ਆਏ ਕਿਵੇਂ ਪਤਾ ਲੱਗ ਜਾਂਦਾ ਵੀ ਕਿਹਦੇ ਨਾਲ ਜਾਣਾ, ਕਿਹਦੇ ਨਾਲ ਬੈਠਣਾ ਉੱਠਣਾ, ਉਹ ਇਹਨੂੰ ਚੱਜ ਆ ਜਾਂਦੇ ਹੈਗੇ।
ਉਹ ਤਾਂ ਬਥੇਰੇ ਆ ਜਾਂਦੇ ਨੇ ਇਹਨਾਂ ਨੂੰ, ਉਹ ਤਾਂ ਬਾਹਲਾ ਪਤਾ ਹੁੰਦਾ ਹੈ।
ਉਦੋਂ ਮਾਂ ਤੂੰ ਕਿੰਨਾ ਰੋਕਿਆ ਸੀ ਉਹ ਮੁੰਡੇ ਜੇ ਨਾਲ
ਜਿਉਂ ਰਲਣ ਲੱਗਿਆ ਨਾ, ਬਸ ਆਹ ਦਿਨ ਦੇਖਣੇ ਪੈ ਗਏ।
ਮੈਂ ਤਾਂ ਬਥੇਰਾ ਰੋਕਦੀ ਸੀ ਪੁੱਤ, ਬਥੇਰਾ ਰੋਕਿਆ, ਮੇਰਾ ਰੋਕਿਆ ਕਿੱਥੇ ਰੁਕਦਾ ਹੈ। ਮਾਰ ਲਈ ਮੈਂ ਤਾਂ ਇਹਨੇ ਜਮਾ। ਸਾਰਾ ਦਿਨ ਕਦੇ ਉਹਨੂੰ ਗੱਲ ਗੱਲ ਪਿੱਛੇ ਕੁੱਟ ਸੁੱਟਦਾ, ਗੱਲ ਗੱਲ ਪਿੱਛੇ ਕੁੱਟ ਸੁੱਟਦਾ ਹੈ।
ਕੀ ਕਰੀਏ, ਕੀ ਹੱਲ ਕਰੀਏ? ਇਹਨੂੰ ਕਿਉਂ ਕੁੱਟਦਾ? ਇਹਨੂੰ ਤੋਰ ਦੋ ਪੇਕੀ, ਕਹਿ ਭਾਈ ਵਗ ਜਾ ਤੂੰ ਤਾਂ ਜਾ।
ਪੇਕੇ
ਕੋਈ ਜਾ ਜਾਂਦੀ ਕਰ ਦੂ ਇੱਥੇ।
ਕਿਹਦੇ ਕੋਲੇ ਜਾਊ? ਚਾਚੇ ਤਾਏ ਸਿਆਣਦੇ ਹੁੰਦੇ ਆ ਭਲਾ, ਉਹੀ ਗੱਲਾਂ।
ਆ ਵੀ ਗੱਲ ਸਹੀ ਆ, ਭੁੱਲ ਗਿਆ ਸੀ ਮੈਂ ਤਾਂ। ਸਹੀ ਆ ਗੱਲ, ਫਿਰ ਤਾਂ ਵਗ ਹੀ ਜਾਂਦੀ। ਆਪਾਂ ਲੈ ਚੱਲ ਭਾਈ ਉੱਥੇ, ਹੋਰ ਕੀ ਆ।
ਆਏਂ ਕਿੱਥੇ ਪੂਰੀਆਂ ਪੈਂਦੀਆਂ ਹੁੰਦੀਆਂ ਨੇ।
ਐਂ ਛੱਡ ਕੇ ਫਿਰ ਤਾਂ
ਜੇ ਉਹ ਹੁੰਦੇ ਫਿਰ ਕਾਹਨੂੰ ਇੰਨਾ ਵਿਗੜਦਾ ਇਹ?
ਹਾਂ ਤਾਂ ਮੈਂ ਕਹਿਨੀ ਆ ਜੇ ਚੱਲ ਪਿਓ ਦਾ ਤਾਂ ਨਹੀਂ ਡਰ ਸੀ, ਕੋਈ ਉੱਥੇ ਹੀ ਸਾਲਾ ਹੁੰਦਾ, ਕੋਈ ਇਹਦਾ ਸਹੁਰਾ ਹੁੰਦਾ।
ਹੈ ਨੀ ਕੋਈ।
ਉਹ ਡਰ ਤਾਂ ਮੇਰਾ ਨਹੀਂ ਮੰਨਿਆ, ਉਹਨਾਂ ਦਾ ਕੀ ਡਰ ਮੰਨੂਗਾ ਇਹ?
ਹਾਂ ਭਾਈ, ਜਦੋਂ ਤੇਰਾ ਨਹੀਂ ਮੰਨਿਆ, ਸਹੀ ਗੱਲ ਆ, ਸਾਰਿਆਂ ਨੂੰ ਨੇੜੇ ਤਾਂ ਤੂੰ ਹੈਗਾ।
ਬੁਲਾ ਕੇ ਲਿਆ ਚਰਨ ਨੂੰ, ਕਰ ਗੱਲ ਉਹਦੇ ਨਾਲ।
ਜਾ ਜੱਸੀ।
ਮੈਂ ਕੀ ਗੱਲ ਕਰਾਂ, ਮੈਨੂੰ ਵੀ ਪੁੱਠਾ ਹੀ ਬੋਲੂਗਾ।
ਮੈਂ ਬੁਲਾ ਕੇ ਲਿਆਉਣੀ ਆ ਦੀਦੀ,
ਜੱਸੀ ਆਵਾਜ਼ ਮਾਰ ਲਾ, ਇਹਦੇ ਨਾਲ ਕੁਛ ਚੱਕ ਕੇ ਮਾਰੇ ਫਿਰ।
ਨਹੀਂ, ਐਂ ਕਾਹਨੂੰ ਮਾਰੂਗਾ? ਸਮਝਾਇਆ ਸੀ ਬਥੇਰਾ ਮੈਂ, ਮਹਾ ਦੱਸਿਆ ਸੀ ਤੁਹਾਡੇ ਬਾਰੇ ਮੈਂ ਕਿਹਾ ਭਾਈ ਆਉਂਦੇ ਨੇ, ਸੁਰਤ ਸਿਰ ਰਹੀਂ, ਪਰ ਕਾਹਨੂੰ ਉਹ ਫੇਰ ਅੰਦਰ ਜਾ ਕੇ ਡਿੱਗ ਕੇ ਮੌਜ ਨਾ ਉਹ ਪੈ
ਕਦੇ
ਇਹਨੂੰ ਕਿਸੇ ਦੇ ਆਉਣ ਜਾਣ ਨਾਲ ਕੀ ਫਰਕ ਪੈਣਾਗਾ? ਇਹਨੂੰ ਤਾਂ ਬਸ ਉਹ ਮਿਲਣਾ ਚਾਹੀਦਾਗਾ, ਬਸ ਆਪਦਾ ਟੈਟ ਹੋ ਜੇ ਬਸ।
ਹੁਣ ਇਹ ਤਾਂ ਕਹਿੰਦੀ ਭਾਈ ਇਹਨੂੰ ਸੈਂਟਰ 'ਚ ਛੱਡ ਦਿਓ।
ਦੀਦੀ ਆਉਂਦੇ ਨੇ।
ਅੱਗੇ ਸੈਂਟਰ 'ਚ ਛੱਡ ਕੇ ਕੀ ਕਰ ਲਿਆ?
ਨਾ ਦੀਦੀ।
ਹੋਰ ਫਿਰ ਹੁਣ ਹਰਦੀਪ ਸਿੰਘ ਕੀ ਕਰੀਏ ਪੁੱਤ?
ਦੇਖ ਲੈ ਕੀ ਹਾਲ ਬਣਾਈ ਫਿਰਦਾ ਹੈ। ਸੋਨੀ, ਕਿਵੇਂ ਆ, ਠੀਕ ਹੈ?
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਲੈ ਬਹਿ ਜਾ ਇੱਧਰ ਦੀ ਆ ਕੇ।
ਆ ਜਾ ਇੱਧਰ ਬਹਿ ਜਾ।
ਉਧਰ ਬੈਠ ਜਾਓ।
ਇੱਧਰ ਦੀ ਆ ਕੇ ਬਹਿ ਜਾ। ਦੇਖ ਲੈ ਕੀ ਹਾਲਤ ਬਣਾ ਰੱਖੀ ਹੈ, ਤੈਨੂੰ ਹੋਇਆ ਕੀ ਹੈ?
ਕਿਤੇ ਡਿੱਗ ਵੀ ਨਾ ਜਾਣਾ।
ਕੋਈ ਨਾ, ਬਹਿ ਗਿਆ। ਦੇਖੀ ਕਿੰਨਾ ਲਿੱਸਾ ਹੋ ਗਿਆ ਪਹਿਲਾਂ ਨਾਲੋਂ। ਸੋਨੀ, ਆਏਂ ਕਿਉਂ ਕਰਦਾ ਤੂੰ ਹੈ? ਆ ਮਾਂ ਦੀ ਆਤਮਾ ਨੂੰ ਤੂੰ ਦੁਖੀ ਕਰਦਾ ਹੈ। ਕਿਵੇਂ ਤੜਫਦੀ ਫਿਰਦੀ ਹੈ ਵਿਚਾਰੀ ਇਹ।
ਚਾਹ ਪੀ ਲਈ ਭੈਣੇ?
ਕੋਈ ਨਾ, ਚਾਹ ਤਾਂ ਅਸੀਂ ਪੀ ਲਾਂਗੇ। ਤੈਨੂੰ ਮੈਂ ਪੁੱਛਦੀ ਆ, ਤੂੰ ਆ ਛੱਡ ਦੇ ਨਸ਼ੇ ਪੱਤੇ ਜੇ, ਕਿਉਂ ਕਰਦਾ ਤੂੰ?
ਤੁਹਾਡੇ ਕੋਲੇ ਹੋਰ ਕੋਈ ਗੱਲ ਨਹੀਂ ਹੁੰਦੀ ਭੈਣੇ? ਮੈਨੂੰ ਇਹ ਨਹੀਂ ਸਮਝ ਆਉਂਦੀ।
ਲੈ ਦੱਸ, ਫਿਰ ਹੋਰ ਕੀ ਗੱਲ ਕਰੀਏ? ਸਿਆਣਾ ਆ, ਸਮਝਦਾਰ ਆ, ਸਾਰਾ ਪਿੰਡ ਤਾਰੀਫ ਕਰਦਾ, ਨਸ਼ੇ ਪਿੱਛੇ ਦੇਖ ਲੈ ਹੁਣ ਸਾਰੇ ਕਹਿਣ ਲੱਗ ਗਏ ਵੀ ਇਹ ਜਿਹਾ। ਨਾਲੇ ਇਹਦੇ ਕਾਹਤੋਂ ਮਾਰਿਆ ਜਵਾਕੜੀ ਦੇ?
ਪੁੱਠਾ ਬੋਲਦੀ ਆ ਮੈਨੂੰ, ਮੂਹਰੇ ਬੋਲਦੀ ਆ ਮੇਰੇ।
ਇੰਨਾ ਤਾਂ ਸੋਚ ਲਾ ਵੀ ਇਹਦੇ ਪੇਕਾ ਕੰਨੀ ਕੋਈ ਹੈ ਨਹੀਂ, ਕੱਲੀ ਕਹਿ ਰਹੀ ਹੈ ਵਿਚਾਰੀ। ਇੰਨਾ ਤਾਂ ਤੂੰ ਸੋਚ ਲਿਆ ਕਰ।
ਫਿਰ ਕੱਲੀ ਕਹਿ ਰਹੀ ਆ, ਫਿਰ ਮੂਹਰੇ ਬੋਲੂਗੀ ਹੁਣ ਮੇਰੇ ਅੰਦਰ।
ਸੋਨੀ ਅੱਗੇ ਕਿੰਨਾ ਕੁ ਮੂਹਰੇ ਬੋਲਦੀ ਸੀ? ਜਦੇ ਦੇ ਭਾਈ ਆ ਤੇਰੇ ਲੱਛਣ ਹੋਏ, ਉਦੋਂ ਦੇ ਬੋਲਦੀ ਆ ਇਹ।
ਮੈਂ ਨਸ਼ੇ ਤੇ ਰੋਕਦੀ ਆ।
ਕਿਸੇ ਦੀ ਤਾਂ ਮੰਨ ਲੈ ਪੁੱਤ, ਕਿਸੇ ਦੀ ਤਾਂ ਮੰਨ ਲੈ। ਕਿਉਂ ਮੇਰੀਆਂ ਅੰਦਰਾਂ ਤੜਫਾਈਆਂ ਨੇ ਤੈਂ?
ਬੀਬੀ ਲੈ ਹੁਣ ਦੱਸ, ਨਾਲੇ ਪ੍ਰਾਹੁਣਾ ਗੱਲ ਸਿੱਧੀ ਆ, ਦੇਖ ਉਦਣ ਵੀ ਮੈਂ ਤੈਨੂੰ ਕਿਹਾ ਸੀ, ਮੈਂ ਭੈਣੇ ਪਹਿਲਾਂ ਵੀ ਕਿਹਾ ਸੀ ਪ੍ਰਾਹੁਣੇ ਨੂੰ ਵੀ ਭਈ ਮੈਨੂੰ ਨਾ ਕੁਛ ਕਿਹਾ ਕਰੇ, ਸਿੱਧੀ ਗੱਲ ਆ, ਆਪਾਂ ਨੂੰ ਤਾਂ ਖਿਝ ਆਉਂਦੀ ਐ ਇਸ ਗੱਲ।
ਉਹ ਤਾਂ ਫਿਰ ਚੰਗੀ ਗੱਲ ਹੀ ਸਮਝਾਉਂਦੇ ਆ, ਕੋਈ ਬੁਰਾ ਤਾਂ ਨਹੀਂ ਕਹਿੰਦੇ।
ਜਿਹੜਾ ਤਾਂ ਇਹਨਾਂ ਨੂੰ ਸਹੀ ਕਹਿੰਦਾ ਉਹ ਤਾਂ ਬੁਰਾ ਲੱਗਦਾ ਦੀਦੀ।
ਉਹ ਅੱਗੇ ਕਿੰਨਾ ਕੁ ਕਹਿਤਾ ਤੈਨੂੰ ਕੁਛ? ਅੱਗੇ ਤੇਰੀ ਰੈਲ ਨਾਲ ਚੱਲਦਾ ਸੀ, ਹੁਣ ਉਲਟਾ ਮੈਨੂੰ ਤੈਨੂੰ ਕਹਿਣਾ ਪੈਂਦਾ ਵੀ ਸੁਧਰ ਜਾ ਭਾਈ।
ਫਿਰ ਹੁਣ ਵੀ ਪ੍ਰਾਹੁਣਾ ਮੈਂ ਉਹੀ ਆ।
ਉਹ ਹੈ ਨਹੀਂ ਨਾ, ਉਹ ਨਹੀਂ ਹੈਗਾ। ਪਹਿਲਾਂ ਦੀਆਂ ਫੋਟੋਆਂ ਦੇਖ ਚੱਕ ਕੇ ਫੇਰ ਪਤਾ ਲੱਗੂ ਤੈਨੂੰ।
ਫਿਰ ਤੂੰ ਐਂ ਦੱਸ, ਚੀਜ਼ਾਂ ਚੱਕ ਚੱਕ ਘਰੋਂ ਕਿਉਂ ਵੇਚਦਾ ਤੂੰ? ਹੈ ਚੀਜ਼ ਤਾਂ ਮਸਾਂ ਬਣਦੀ ਹੈਗੀ।
ਹੁਣ ਤੂੰ ਮੈਨੂੰ ਆਪਣੇ ਆਪ ਹੀ ਦੱਸ, ਤੂੰ ਹੁਣ ਉਹ ਜਾਂ ਪਹਿਲਾਂ ਵਾਲਾ? ਜਿਵੇਂ ਪਹਿਲਾਂ ਹੁੰਦਾ ਸੀ ਤੂੰ ਉਹ ਜਿਹਾ ਹੈ।
ਹੋਰ ਮੇਰੇ ਹੁਣ ਕੀ ਹੱਥ ਸੁੰਡ ਸੰਡ ਲੱਗ ਗਿਆ ਕਿ ਸਿੰਗ ਲੱਗ ਗਏ ਮੇਰੇ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੂੰ ਤੁਹਾਨੂੰ ਹੀ ਲੱਗਿਆ ਨਾ, ਮੈਂ ਉਹ ਨਹੀਂ ਹੈਗਾ, ਮੈਂ ਉਹੀ ਆ। ਤੁਸੀਂ ਸਿਆਣਦੀ ਨਹੀਂ ਮੈਨੂੰ, ਕੁੱਤਾ ਬਣਾ ਰੱਖਿਆ ਮੈਨੂੰ ਤਾਂ ਉਹੀ। ਹਾਂ
ਕੁੱਤਾ ਕਿਹਨੇ ਬਣਾ ਰੱਖਿਆ? ਕੱਲਾ ਕਹਿ ਰਿਹਾ ਤੂੰ ਇਹ ਦੇਖ ਲੈ ਇਹਦੇ ਪੁੱਤਾਂ ਗਏ ਨੇ, ਮਾੜਾ ਮੋਟਾ ਤਾਂ ਸੋਚਿਆ ਕਰ ਵੀ ਮੇਰੀ ਮਾਂ ਤੜਫਦੀ ਆ, ਕੱਲੀ ਮੈਂ ਤੇਰੀ ਭੈਣ ਆ, ਕਦੇ ਆ ਕੇ ਨਹੀਂ ਖੜਾ ਹੈਗਾ ਕੋਈ, ਮੈਨੂੰ ਫੋਨ ਨਹੀਂ ਕਰਿਆ।
ਕਿਤੇ ਕਿਤੇ ਤਾਂ ਇਹਨਾਂ ਨੇ ਸੁੱਖ ਦੇਣਾ ਸੀ ਵੀ ਮੇਰੀ ਮਾਂ ਕੱਲੀ ਆ, ਮੈਨੂੰ ਪਾਲਿਆ ਉਹਨੇ।
ਆਓ ਦੇ ਹੁਣ ਆਪਾਂ ਭੈਣ ਭਾਈ ਗੱਲ ਕਰਦੇ ਆਂ ਨਾ, ਵਿੱਚ ਨਹੀਂ ਭੌਂਕਣੋਂ ਹਟਦੀ।
ਚੱਲ ਕੋਈ ਨਾ, ਚੰਗੀ ਗੱਲ ਹੀ ਕਹਿੰਦੀ ਆ। ਤੂੰ ਇੰਨਾ ਸੋਚ ਲੈ, ਤੇਰੇ ਬੈਠੀ ਹੈ, ਜੋ ਕਿ ਹੋਰ ਹੁੰਦੀ ਨਾ ਕਦੋਂ ਦੀ ਛੱਡ ਕੇ ਵਗ ਜਾਂਦੀ ਤੈਨੂੰ।
ਵਗ ਜੇ ਫਿਰ।
ਲੈ
ਫਿਰ ਹਾਂ ਮੂੰਹ ਨਹੀਂ ਰਹਿਣਾ, ਵਗ ਜੂਗੀ।
ਲੈ
ਆ ਮੂੰਹ ਤੇਰਾ ਰਹਿਣਾ ਨਹੀਂ ਜਿੱਦੇ ਵਗ ਗਈ ਉਹ।
ਪ੍ਰਾਹੁਣੇ ਹੁਣ ਤੂੰ ਦੱਸ, ਸਿਆਣਾ ਸਿਆਣਾ ਬੰਦਾ ਕਹਿੰਦਾ ਨਾ ਪ੍ਰਾਹੁਣੇ ਨੂੰ, ਹੁਣ ਤੂੰ ਦੱਸ। ਪਹਿਲਾਂ ਕਹਿੰਦੇ ਤੂੰ ਉਹ ਨਹੀਂ ਰਿਹਾ, ਹੁਣ ਕਹਿੰਦੇ ਬਹੂ ਬਾਗੀ ਤੇਰਾ ਉਹ ਮੂੰਹ ਨਹੀਂ ਰਹਿਣਾ।
ਫਿਰ ਗੱਲ ਤਾਂ ਉਹੀ ਆ ਸੋਨੀ, ਹੁਣ ਤੂੰ ਮਾੜਾ ਮੋਟਾ ਭਾਈ ਸੁਧਾਰ ਲੈ, ਹੌਲੀ ਹੌਲੀ ਛੱਡ ਦੇ, ਨਹੀਂ ਇੱਕੇ ਲਖਤ ਛੱਡਿਆ ਜਾਂਦਾ। ਹਾ
ਹੁਣ ਇਸ ਤੇ ਤੈਨੂੰ ਸਮਝਾਉਣਾ ਹੈ ਭਾਈ, ਸਮਝ ਲੈ, ਨਹੀਂ ਮੈਂ ਤਾਂ ਰੱਖੜੀ ਵੇਲੇ ਆਉਣਾ ਸੀ ਆ ਮੂਹਰਲੇ।
ਪਹਿਲਾਂ ਵਾਲਾ ਸੋਨੀ ਬਣ ਜਾ, ਮੰਨ ਲੈ ਗੱਲ।
ਮੈਂ ਤਾਂ ਉਹੀ ਆ, ਤੁਸੀਂ ਦੇਖਦੀ ਨਹੀਂ ਮੈਨੂੰ ਉਸ ਹਿਸਾਬ ਨਾਲ। ਮੈਂ ਕੀ ਕਰਾਂ?
ਕਾਹਨੂੰ ਆ ਉਹ ਹੁੰਦਾ ਸੀ, ਕਹਿੰਦੇ ਨਹੀਂ ਸੀ ਤੈਨੂੰ।
ਸਾਡਾ ਦਿਮਾਗ ਹੱਲਿਆ ਜਿਹੜਾ ਤੈਨੂੰ ਅਸੀਂ ਕਹਿੰਦੇ ਆ।
ਕਿੱਥੇ ਦਾ ਤੂੰ ਮੇਰੇ ਨਾਲ ਮਦਦ ਕਰਨੀ, ਕਿੱਥੇ ਮੈਨੂੰ ਤੇਰੇ ਮਗਰ ਮਗਰ ਤੁਰਨਾ ਪੈਂਦਾਗਾ।
ਰੱਖੜੀ ਵਾਲੀ ਗੱਲ ਕੀ ਕਰਦੀ ਸੀ ਭੈਣੇ ਕਰ।
ਆ ਰੱਖੜੀ ਕਹਿੰਦੀ ਸੀ ਮੈਂ ਤਾਂ ਵੀ ਰੱਖੜੀ ਵੇਲੇ ਆਉਣਾ ਸੀ, ਜਿਹੜਾ ਸਾਨੂੰ ਹੁਣ ਭੱਜਣਾ ਪੈ ਗਿਆ। ਮੂਹਰਲੇ ਮਹੀਨੇ ਕਿੰਨੇ ਕੁ ਦਿਨ ਰਹਿ ਗਏ ਆ? ਰਹਿ ਗਏ ਹੋਣਗੇ 15 ਕੁ ਦਿਨ ਰੱਖੜੀਆਂ 'ਚ। ਮੈਂ ਤਾਂ ਇੰਨਾ ਚਾਅ ਕਰੀ ਨਹੀਂ ਆਪਦੇ ਭਾਈ ਦੇ ਰੱਖੜੀ ਬੰਨ ਕੇ ਆਉਂਗੀ, ਤੇ ਤੂੰ ਮੈਨੂੰ ਆਹ ਖਬਰ ਦੇ ਦੇਣਾ ਹੁੰਦਾ।
ਤੇ ਫਿਰ ਮੈਂ ਦੱਸ ਕੀ ਮੈਂ ਗੁੱਟ ਪਰੇ ਕਰ ਲਿਆ ਦੱਸੋ, ਰੱਖੜੀ ਬਣਾਉਣ ਲੱਗੇ ਨੇ ਬੰਨਦੀ ਰੱਖੜੀ ਵੀ।
ਉਹ ਮਨ ਤਾਂ ਦੁਖੀ ਹੁੰਦਾਗਾ ਵੀ ਮੇਰਾ ਕੱਲਾ ਭਾਈ ਲੈ ਨਸ਼ਿਆਂ 'ਚ ਫਸਿਆ ਫਿਰਦਾਗਾ, ਦੁੱਖ ਤਾਂ ਹੁੰਦਾ ਹੀ ਆ। ਪਤਾ ਮੈਂ ਕਿੰਨਾ ਤੜਫਦੀ ਆ ਉੱਥੇ, ਉਧਰੋਂ ਮਾਂ ਤੜਫੀ ਜਾਂਦੀ ਆ।
ਇਹ ਐਂ ਕਹਿੰਦੀ ਆ ਇਹ ਵੀ ਤੂੰ ਰੱਖੜੀਆਂ ਆਉਂਦੀਆਂ ਆਉਂਦੀਆਂ ਨੂੰ ਪਹਿਲਾਂ ਵਾਲਾ ਸੋਨੀ ਬਣ ਜਾ, ਸੁਧਰ ਜਾ ਪੁੱਤ। ਤਾਂ ਕਹਿੰਦੀ ਆ ਮੈਂ ਤੈਨੂੰ ਵਾਸਤੇ ਫਿਰ ਵਧੀਆ ਸੋਹਣੀ ਇੱਕ ਰੱਖੜੀ ਲੈ ਕੇ ਆਉਂਗੀ, ਸੁਧਰ ਜਾ ਤੂੰ ਹੁਣ।
ਮੇਰੀ ਗੱਲ, ਹਾਂ, ਮਾਂ ਦੀ ਗੱਲ ਮੰਨ ਲਾ।
ਉਹ ਸੁਧਰੀ ਹੋਇਆ ਮਾਤਾ ਜੀ, ਹੋਰ ਕੀ ਕਰਦਾ ਹੁਣ ਮੈਂ?
ਚੱਲ ਮੇਰੇ ਕਹਿਣ ਤੇ, ਆਪਦੀ ਭੈਣ ਦੇ ਕਹਿਣ ਤੇ ਤੂੰ ਉਹੀ ਸੋਨੀ ਬਣ ਜਾ, ਨਾ ਕਰ, ਨਾ ਕਰ ਨਸ਼ੇ, ਤੂੰ ਕੀ ਪਿਆਗਾ।
ਮੈਂ ਤਾਂ ਉਹੀ ਆ ਭੈਣੇ, ਤੁਹਾਨੂੰ ਮੈਂ ਦੇਖਣੋਂ ਹਟ ਗਿਆ, ਆ ਨਹੀਂ ਹਟਦੀ। ਇਹ ਸਹੁੰ ਲੱਗੇ ਮੈਂ ਇਹਦਾ ਗਲ
ਚੱਲ ਕੋਈ ਨਾ,
ਹਾਂ ਦੇਖ ਐਂ ਕਚੀਚੀਆਂ ਚੱਬਦਾ ਇਹਦੇ ਤਾਂ ਸਾਰਾ ਦਿਨ ਕਚੀਚੀਆਂ।
ਵੱਢੂ ਕਿਸੇ ਦਿਨ, ਇਹਦਾ ਗਲ ਵੱਢੂ ਮੈਂ ਯਾਰ। ਮੈਂ ਮੂੰਹ ਧੋਣ ਜਾਂਦਾ ਸੀਗਾ, ਵਿਚਾਲੇ ਇੱਥੇ ਬਿਠਾ ਕੇ ਰੱਖ ਲਿਆ ਮੈਨੂੰ।
ਚੱਲ ਕੋਈ ਨਾ ਸੋਨੀ, ਮੈਂ ਜੱਸੀ ਨੂੰ ਸਮਝਾ ਦਿੰਦੀ ਆ, ਮੂਹਰੇ ਨਹੀਂ ਬੋਲਦੀ ਹੈਗੀ।
ਹਾਂ ਆਹ ਮੈਂ ਕਹੀ ਜਿਹੜਾ ਕੁਛ ਕਰਨਾ ਠੀਕ ਆ, ਮੈਨੂੰ ਵੱਧ ਘੱਟ ਨਾ ਬੋਲਿਆ ਕਰੋ।
ਮੰਮੀ ਇਹ ਤਾਂ ਪਹਿਲਾਂ ਨਾਲੋਂ
ਆਹ।
ਦੇਖ ਪੁੱਛ ਨਾ, ਐਂ ਕਰਦਾ ਬਈ, ਐਂ ਕਰਦਾ, ਮੈਂ ਕੀ ਕਰਾਂ ਲੈ ਦੱਸ।
ਵੀ ਜ਼ਿਆਦਾ ਕਰਨ ਲੱਗ ਗਿਆ ਨਸ਼ਾ, ਪਹਿਲਾਂ ਐਂ ਤਾਂ ਨਹੀਂ ਦਿਖਦਾ ਸੀ। ਕੀ ਬਣੂਗਾ ਇਹਦਾ?
ਦੀਦੀ ਨਾਲ ਤਾਂ ਨਸ਼ਾ ਕਰਦੇ ਨੇ, ਨਾਲੇ ਮੰਨਦੇ ਵੀ ਨਹੀਂ ਹੈਗੇ ਮੈਂ ਨਸ਼ਾ ਕੀਤਾ ਹੈ।
ਚੱਲ ਮੰਨਦਾ।
ਮੰਨਦਾ ਹੁੰਦਾ ਕੋਈ? ਇਹੋ ਜਿਹਾ ਮੰਨਦਾ ਹੁੰਦਾਗਾ? ਕੋਈ ਨਹੀਂ ਮੰਨਦਾਗਾ।
ਹੁਣ ਮੈਨੂੰ ਐਂ ਦੱਸ ਹਰਦੀਪ ਸਿੰਘ, ਕਿਵੇਂ ਦੇਖਾਂ ਮੈਨੂੰ ਐ ਇਹੋ ਜਿਹੇ ਨੂੰ?
ਕੀ ਕਰੀਏ ਹੁਣ, ਹੱਲ ਵੀ ਕੀ ਆ? 20 ਵਾਰ ਤੈਨੂੰ ਕਹਤਾ ਵੀ ਲੱਤ ਤੋੜ ਕੇ ਮੰਜੇ ਤੇ ਬਹਾ ਦਿੰਨੇ ਆ, ਫਿਰ ਤੂੰ ਡੁਸਕਣ ਲੱਗ ਜਾਂਦੀ ਆ, ਨਹੀਂ ਨਹੀਂ।
ਮੈਂ ਤਾਂ ਐਂ ਕਹਿੰਦੀ
ਐਦੂ ਤਾਂ ਚੰਗੀ ਐ, ਬੈਠਾ ਤਾਂ ਦਿਸੂਗਾ।
ਛੱਡ ਕੇ ਦੇਖ ਲੈਂਦੇ ਆ ਦੀਦੀ, ਕੀ ਪਤਾ ਸਹੀ ਹੋ ਜੇ।
ਓਏ ਅੱਗੇ ਸੈਂਟਰ 'ਚ ਛੱਡੇ ਸੀ ਭਾਈ, ਅੱਗੇ ਕੀ ਹੋ ਗਿਆ? ਵਿਗੜ ਕੇ ਆਇਆ ਸਮਗਾ।
ਚਲੋ ਇਹ ਤਾਂ ਹੈਗਾ, 3-4 ਮਹੀਨੇ ਤਾਂ ਪੈਂਡਾ ਛੱਡੂਗਾ।
ਭਕਾਈ ਮਾਰਨੋਂ ਨਹੀਂ ਹਟਦੇ। ਇੱਕ ਕੁੜੀ ਆ ਗਈ, ਇੱਕ ਰਹਿੰਦਾ ਖੂੰਹਦਾ ਪ੍ਰਾਹੁਣਾ ਆਇਆ।
ਉਹ ਦੇਖੀ, ਉਹ ਦੇਖੀ, ਤੁਰਿਆ ਨਹੀਂ ਜਾਂਦਾ।
ਮੂੰਹ ਧੋਣ ਲੱਗਦਾ ਸੀ ਮੈਂ।
ਇਹ ਦੇਖੀ ਕਿਵੇਂ ਕਰੀ ਜਾਂਦਾ। ਹਾਏ ਮੈਂ ਮਰ ਜਾਂ। ਲੈ ਦੱਸ, ਇਹੋ ਜਿਹੀ ਹਾਲਤ ਹੋ ਰਹੀ ਹੈ ਇਹਦੀ ਤਾਂ।
ਵਿੱਚ ਤਾਂ ਹੈ ਨਹੀਂ ਕੁਛ, ਕਣਕ ਦਾ ਬਣਿਆ ਪਿਆਗਾ ਸਾਰਿਆਂ ਨੂੰ।
ਆਹ ਡਿੱਗ ਪਿਆ, ਆਹ ਡਿੱਗ ਪਿਆ ਵੇ।
ਸੋਨੀ।
ਸੋਨੀ।
ਉੱਠ ਜਾ।
ਓਏ।
ਹਾਏ ਸੋਨੀ, ਕਿਉਂ ਮਿਲਾ ਤੇ
ਖੜਾ ਹੋ ਕੇ, ਖੜਾ ਹੋ ਵੀਰੇ।
ਬੇ ਸੋਨੀ, ਬੇ ਸੋਨੀ।
ਪਾਣੀ ਲਿਆਇਆ ਸੀ, ਪਾਣੀ। ਓਏ।
ਦੀਦੀ ਲਿਆਇਓ।
ਬੇ ਸੋਨੀ, ਹਾਏ ਮੈਂ ਮਰ ਜਾਂ।
ਬੇਹੋਸ਼ ਹੋ ਗਏ ਮੰਮੀ ਮੈਨੂੰ ਲੱਗਦਾ।
ਬੇ ਸੋਨੀ, ਖੜਾ ਹੋ।
ਖੜੇ ਹੋ ਜਾ।
ਖੜਾ ਹੋ ਜਾ।
ਚੱਲ ਚੱਕ ਕੇ ਮੰਜੇ ਤੇ ਲੈ ਕੇ ਚੱਲੋ ਉਹਨੂੰ ਚੱਕ ਕੇ।
ਲੈ ਵੀਰੇ ਪਾਣੀ ਪੀ।
ਖੜਾ।
ਸੋਨੀ, ਸੋਨੀ ਵੀਰੇ।
ਉੱਠ ਜਾ।
ਸੋਨੀ।
ਦੀਦੀ।
ਬੇ ਪੁੱਤ।
ਐਂ ਕਰੋ।
ਸੋਨੀ ਪੁੱਤ।
ਮੇਰੀ ਗੱਲ ਸੁਣ, ਪਾਣੀ ਤਾਂ ਠੀਕ ਹੈ, ਤੂੰ ਡਾਕਟਰ ਨੂੰ ਫੋਨ ਹੈ ਨਹੀਂ ਤੁਹਾਡੇ ਕੋਈ? ਡਾਕਟਰ ਨੂੰ ਬੁਲਾਓ ਕੇਰਾਂ।
ਕਿਹਨੂੰ ਕਹੀਏ ਹੁਣ?
ਤੁਸੀਂ ਕਰ ਦਿਓ ਬਾਈ, ਤੁਹਾਡੇ ਕੋਲ ਫੋਨ ਹੋਊਗਾ, ਮੇਰੇ ਫੋਨ 'ਚ ਪੈਸੇ ਨਹੀਂ ਹੈਗੇ।
ਫਿਰ ਤੁਹਾਡੇ ਕੋਲ ਨੰਬਰ ਨਹੀਂ ਹੈਗਾ।
ਨੰਬਰ ਆ।
ਹਸਪਤਾਲ ਹੀ ਲੈ ਚੱਲਦੇ ਆ ਚਰਨੋਂ, ਕੀ ਪਤਾ ਕੋਈ ਗੱਲਬਾਤ ਨਾ ਹੋਏ।
ਸੋਨੀ ਲੈ ਪਾਣੀ ਪਿਆ ਨੂੰ ਉਠਾ ਕੇ।
ਬੇ ਸੋਨੀ। ਸੋਨੀ ਪੁੱਤ।
ਪਾਣੀ ਪਿਆ ਦਿਓ।
ਸੋਨੀ।
ਸੋਨੀ।
ਹਾਂ।
ਪਾਣੀ ਪਾਣੀ ਦਾ
ਪਾਣੀ ਪੀ ਲੈ, ਲੈ ਪਾਣੀ ਪੀ ਲੈ।
ਪਾਣੀ ਪੀ
ਲੈ ਖੜਾ ਹੋ ਕੇ ਪਾਣੀ ਪੀ।
ਪਾਣੀ ਪੀ, ਪਾਣੀ ਪੀ ਪੁੱਤ, ਖੜਾ ਹੋ ਕੇ।
ਕੀ ਹੋ ਗਿਆ?
ਪਾਣੀ ਪੀ ਲੈ, ਕੁਛ ਨਹੀਂ ਹੋਇਆ।
ਕੁਛ ਨੀ ਹੋਇਆ, ਲੈ ਪਾਣੀ ਪੀ ਲੈ।
ਕੁਛ ਨਹੀਂ ਹੋਇਆ, ਪਾਣੀ
ਲੈ ਪਾਣੀ ਪੀ ਲੈ।
ਪਾਣੀ ਪੀ ਲਓ।
ਪਾਣੀ ਪੀ ਲੈ ਵੀਰੇ, ਪਾਣੀ ਪੀ ਲੈ।
ਠੀਕ ਹੋ ਤੁਸੀਂ?
ਠੀਕ ਹੈ ਹੁਣ ਤੂੰ?
ਕੀ ਹੋ ਗਿਆ?
ਠੀਕ ਹੈ ਵੀਰੇ?
ਕੀ ਹੋ ਗਿਆ?
ਕਿਉਂ ਘੇਰਾ ਪਾਇਆ ਮੈਨੂੰ, ਕੀ ਹੋ ਗਿਆ?
ਨਹੀਂ ਹੋਇਆ ਤਾਂ ਕੁਛ ਨਹੀਂ ਤੈਨੂੰ, ਤੂੰ ਡਿੱਗ ਪਿਆ ਸੀਗਾ, ਅਸੀਂ ਤੈਨੂੰ ਚੱਕ ਕੇ ਲਿਆਂਦਾ।
ਸੋਨੀ ਐਂ ਕਹਿੰਦੇ ਆ ਤੈਨੂੰ, ਜੇ ਕਿਤੇ ਬਾਹਰ ਡਿੱਗ ਜਾਂਦਾ, ਦੱਸ ਕੀ ਬਣਦਾ ਤੇਰਾ?
ਫਿਰ ਕੀ ਬਣਦਾ ਪੁੱਤ? ਹੁਣ ਤਾਂ ਇੱਥੇ ਵਿਹੜੇ ਹੁਣ ਤਾਂ ਵਿਹੜੇ 'ਚ ਡਿੱਗਿਆ ਸੀ, ਤੈਨੂੰ ਚੱਕ ਲਿਆ ਸੀ।
ਹੁਣ ਤਾਂ ਅਸੀਂ ਹੈਗੇ ਸੀ।
ਯਾਰ ਮੈਂ ਤਾਂ ਕਮਰੇ 'ਚ ਸੁੱਤਾ ਪਿਆ ਸੀ, ਉਹੀ ਕਹੀ ਜਾਂਦੇ ਹੋ।
ਇੱਥੇ ਬਹਿ ਜਾ ਚੰਗਾ।
ਕਮਰੇ 'ਚ ਸੁੱਤਾ ਪਿਆ ਸੀ, ਦੇਖ ਪਿਆ ਸੀ ਕਮਰੇ 'ਚ ਸੁੱਤਾ ਇਹ।
ਤੈਨੂੰ ਚੱਕਿਆ ਪਤਾ ਕਿੰਨਾ ਭੈੜਾ, ਜੇ ਸਿਰ ਪਾੜ ਜਾਂਦਾ ਫੇਰ ਕਿੰਨਾ ਭੈੜਾ ਡਿੱਗਿਆ ਉੱਥੇ ਤੂੰ।
ਝੂਠ ਮਾਰੀ ਜਾਂਦੇ ਹੋ ਐਵੇਂ ਹੀ।
ਹਾਂ।
ਚੱਲ ਬਹਿ ਜਾ ਹੁਣ, ਕਿੱਧਰ ਜਾਣਾ ਹੈ?
ਝੂਠ ਮਾਰੀ
ਉਹ ਪਰੇ ਲਾ ਹੋ ਜਾ, ਮੈਨੂੰ ਸਾਹ ਤਾਂ ਆ ਲੈਣ ਦੋ ਮਾੜਾ ਜਿਹਾ।
ਉਹ ਚੱਲ ਸਾਹ ਤਾਂ ਆਈ ਜਾਂਦਾ, ਲੈ ਇੱਧਰ ਹੋ ਜਾ।
ਹੋਰ।
ਇੱਧਰ ਹੋ ਜਾ ਸਮਾਰ ਕੇ ਲੈ।
ਐਂ ਘੇਰ ਕੇ ਖੜ ਗਏ ਤੁਸੀਂ ਤਾਂ।
ਰੋਟੀ ਦੀਦੀ ਰੋਟੀ ਨਹੀਂ ਖਾਧੀ ਹੈਗੀ ਸਵੇਰ ਦੀ, ਮੈਨੂੰ ਲੱਗਦਾ
ਘੇਰ ਕੇ ਖੜ ਗਏ ਨੂੰ।
ਚੱਲ ਐਂ ਕਰ, ਬਹਿ ਜਾ, ਰੋਟੀ ਖਾ ਲੈ ਇੱਥੇ ਬਹਿ ਕੇ।
ਚੱਕਰ ਆ ਗਿਆ ਹੋਊਗਾ।
ਫੇਰ ਹੀ ਖਾਊਗਾ।
20 ਵਾਰ ਸਮਝਾਇਆ ਤੈਨੂੰ ਭਾਈ, ਨਾ ਨਾ ਨਾ, ਹੁਣ ਕਿਸੇ ਨਾਲੀ 'ਚ ਮੂੰਹ ਗੁੱਟ ਜਾਂਦਾ ਜਾ ਜਾਂਦੀ
ਸੁਰਤ ਤਾਂ ਕਿਹੜੀ ਹੈ ਤੈਨੂੰ ਕਿੰਨਾ?
ਗੁੜ ਜਾਂਦਾ, ਗੁੜ ਜਾਂਦਾ ਫਿਰ।
ਹੋ ਗਈ ਸੀ ਨਾ, ਗੁੜ ਜਾਂਦਾ ਗੁੜ ਜਾਂਦਾ।
ਡਰ ਤਾਂ ਫਿਰ ਇਸੇ ਗੱਲ ਦਾ ਨਾ ਕਿਤੇ ਊਂ ਨਾ ਸੱਟ ਖਾ ਲੇ।
ਸੁਧਰੀ ਨਾ।
ਸੁਧਰੀ ਨਾ ਤੂੰ ਹਨਾ, ਆਹੀ ਲੱਛਣ ਫੜੀ ਰੱਖੀ।
ਹਾਂ,
ਆ ਦੇਖ ਕਿਵੇਂ ਕੱਪੜੇ ਲਵੇੜੇ ਆ, ਦੇਖ ਲੈ, ਪਤਾ ਲੱਗਦਾ ਲੱਗਦਾ ਪਤਾ ਵੀ ਡਿੱਗਿਆ ਹੁਣ।
ਸੱਟ ਤਾਂ ਨਹੀਂ ਲੱਗੀ ਹੈਗੀ?
ਕੁਛ ਨਹੀਂ ਹੋਇਆ, ਮੈਂ ਕਿੱਥੋਂ ਡਿੱਗਾ? ਝੂਠ ਗੱਪ ਮਾਰੀ ਜਾਂਦੇ ਨੇ ਕੋਈ।
ਅਸੀਂ ਗੱਪ ਮਾਰ, ਤੂੰ ਸੱਚ ਬੋਲਦਾ ਹੈ।
ਉਹ ਭਾਈ ਅਸੀਂ ਗੱਪ ਮਾਰਦੇ, ਨਹੀਂ ਡਿੱਗਿਆ, ਨਹੀਂ ਡਿੱਗਿਆ ਬਸ।
ਮੈਂ ਤਾਂ ਅੰਦਰ ਪਿਆ ਸੀਗਾ, ਉਹ ਮੈਨੂੰ ਬੁਲਾਉਣ ਗਈ ਸੀਗੀ
ਹਾਂ,
ਤੇ ਕੱਪੜੇ
ਉਦੋਂ ਬਾਅਦ।
ਉੱਥੇ ਬੇੜਾ ਚੋਂ ਲਿਆਂਦਾ ਚੱਕ ਕੇ।
ਆਹ ਸਾਰੇ ਲੋਰ ਲਵੇੜੀ ਫਿਰਦਾ, ਕਾਹਦੇ ਨਾਲ ਲਿਬੜੀ ਹੈ ਫਿਰ? ਇਹ ਡਿੱਗਿਆ ਫੇਰ ਹੀ ਲਿਬੜਿਆ।
ਦੀਦੀ, ਸੱਟ ਤਾਂ ਨਹੀਂ ਵੱਜੀ ਹੈਗੀ? ਪੁੱਛ ਲਓ, ਸੱਟ ਤਾਂ ਨਹੀਂ ਲੱਗੀ?
ਪਰ ਸੱਟ ਦਾ ਇਹਨੂੰ ਪਤਾ ਲੱਗਦਾ, ਜੇ ਸੋਪੀ ਹੋਊ ਫੇਰ ਹੀ ਪਤਾ ਲੱਗੂ ਸੱਟ ਦਾ।
ਬਚਤ ਰਹਿ ਗਈ ਹਜੇ।
ਯਾਰ ਮੈਂ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਮੈਂ ਸੁੱਤਾ ਪਿਆ ਉੱਠਿਆ, ਤੁਸੀਂ ਮੇਰੇ ਗਲ ਪੈ ਗਏ। ਦੱਸ ਮੈਂ ਫਿਰ ਹੁਣ ਇੱਥੇ ਬੈਠ ਕੇ ਕਰਾਂ ਕੀ ਹੁਣ, ਮੈਨੂੰ ਇਹ ਦੱਸੋ।
ਬੇ ਸੁੱਤਾ ਨਹੀਂ ਉੱਠਿਆ ਪੁੱਤ, ਪੁੱਤ ਬੇੜੇ ਚੋਂ ਲਿਆਂਦਾ ਚੱਕ ਕੇ, ਮੰਨ ਜਾ ਕਰ।
ਮੰਮੀ, ਚੱਲ ਕੋਈ ਨਾ, ਜਿਵੇਂ ਕਹਿੰਦੇ ਨੇ ਮੰਨ ਲਓ, ਇਹਨਾਂ ਨੂੰ ਪਤਾ ਹੀ ਨਹੀਂ।
ਸੋਨੀ ਵੀਰੇ, ਕਿਉਂ ਤੂੰ ਜਾਨ ਦੁਖੀ ਕਰਦਾ? ਤੈਨੂੰ ਕਿੰਨੇ ਜਾਣੇ ਸਮਝਾਉਣ ਲੱਗ ਰਿਹਾ, ਕਿਉਂ ਨਹੀਂ ਸਮਝਦਾ ਤੂੰ? ਕਿਉਂ ਤੇਰਾ ਦਿਮਾਗ ਬੁੱਥ ਬਣ ਗਿਆ? ਸਾਨੂੰ ਤਪਾਉਣਾ ਤੂੰ ਕਿਉਂ ਬਣ ਗਿਆ?
ਹਜੇ ਕੁਛ ਨਹੀਂ ਵਿਗੜਿਆ ਸੋਨੀ, ਸੰਭਲ ਜਾ, ਸੰਭਲ ਜਾ, ਹਜੇ ਵੀ ਕੁਛ ਨਹੀਂ ਵਿਗੜਿਆ।
ਠੀਕ ਆ ਯਾਰ, ਆਪਦਾ ਆਪਦੇ ਕੋਲੇ ਰੱਖੋ, ਮੈਂ ਲਾਡੀ ਕੋਲੇ ਜਾ ਕੇ
ਚੰਗੇ ਰੋਟੀ
ਹਾਂ,
ਦੇ ਦੇਖ ਲੈ ਜਾਣਾ।
ਦੇਖ ਲਾ।
ਲਾਡੀ ਕੋਲੇ ਜਾਈਂ ਤੂੰ, ਬਹਿ ਜਾ ਤੂੰ, ਕਿਤੇ ਨਹੀਂ ਜਾਣਾ।
ਹਾਂ, ਲਾਡੀ ਨੇ ਤਾਂ ਵਿਗਾੜਿਆ ਤੈਨੂੰ, ਲਾਡੀ ਨੇ ਤਾਂ ਵਿਗਾੜਿਆ।
ਯਾਰ ਪਰੇ ਹੋ ਯਾਰ, ਐਵੇਂ ਦਿਮਾਗ ਖਰਾਬ ਕਰੀ ਜਾਂਦੇ ਨਾ ਤੁਸੀਂ, ਕੁਛ ਨਹੀਂ ਹੋਇਆ ਮੈਨੂੰ।
ਦੇਖ ਲੈ ਨਾ,
ਬੇ ਪੁੱਤ ਨਾ, ਬੇ ਪੁੱਤ ਮੋੜ ਲੈ, ਫੜ ਲੈ ਉਹਨੂੰ।
ਕੀ ਮੋੜਨਾ ਭਾਈ ਮੈਂ ਇਹਨੂੰ ਹੁਣ ਮਾਂ?
ਜੇ ਮਾੜਾ ਜਿਹਾ ਮੋੜ ਤਾਂ ਲਓ ਜੀ।
ਨਹੀਂ ਮੁੜਦਾ ਬਾਈ, ਨਹੀਂ ਮੁੜਦਾ ਹੈਗਾ ਉਹ। ਐਂ ਨੀ ਪਤਾ ਸੱਟ ਫੇਟ ਮਾਰੇ ਤੁਹਾਡੇ ਵੀ।
ਉਹ ਸੋਨੀ।
ਦੀਦੀ, ਨਹੀਂ ਮੁੜਦਾ ਹੈਗਾ।
ਕੀ ਬਣੂਗਾ ਇਹਦਾ? ਆ ਹੁਣ ਤਾਂ ਘਰੇ ਡਿੱਗਿਆ, ਜੇ ਬਾਹਰ ਡਿੱਗ ਪਿਆ ਫੇਰ ਕੀ ਬਣੂਗਾ ਇਹਦਾ?
ਉਸੇ ਕੋਲੇ ਜਾਊਗਾ ਜਿਹੜਾ ਲਾਡੀ ਉਹ ਨਸ਼ਾ ਕਰਦਾਗਾ।
ਲਾਡੀ ਨੇ ਤਾਂ ਵਿਗਾੜਿਆਗਾ, ਹੋਰ ਕਿਹਨੇ ਵਿਗਾੜਨਾ?
ਹਾਂ,
ਬਥੇਰਾ ਰੋਕਦੀ ਸੀ ਮਾਂ ਤਾਂ, ਕਿਸੇ ਦੇ ਕੋਈ ਸਹਾਰੇ ਨਹੀਂ ਹੈਗੇ।
ਸਾਰਾ ਦਿਨ ਲਾਡੀ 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 ਹੁੰਦੀ ਆ। ਤੇ ਅਸੀਂ ਤਾਂ ਦੀਨੀਆਂ ਨਹੀਂ, ਅਸੀਂ ਤਾਂ ਜੀ
ਲਾਡੀ ਕੇ ਘਰੇ ਲਾਂਭਾ ਦੇ ਕੇ ਆ, ਲਾਡੀ ਕੇ ਘਰੇ ਜਾ ਕੇ ਆ ਨਾ।
ਬਥੇਰੇ ਵਾਰੀ ਜਾਇਆ ਈ ਉਹਨਾਂ ਦੇ ਘਰੇ, ਮੈਂ ਬਥੇਰਾ ਜਾਇਆ ਈ।
ਪਰ ਉਹਦੀ ਮਾਂ ਦਾ ਕਿਹੜਾ ਸੁਭਾਅ ਚੰਗਾ, ਉਹਦੀ ਮਾਂ ਪੁੱਠਾ ਬੋਲਦੀ ਆ ਕਿ ਸਾਡਾ ਮੁੰਡਾ ਤੁਹਾਡੇ ਮੁੰਡੇ ਨੇ ਲਾਇਆ, ਉਲਟੋਂ ਆਏ ਕਹਿੰਦੀ ਆ ਸਗੋਂ।
ਹਾਂ, ਉੱਤੋਂ ਉਹ ਗਲ ਪੈ ਜਾਂਦੇ ਨੇ ਅੱਗੇ ਸਾਡਾ ਸੋਡੇ ਨੇ ਵਿਗਾੜਿਆ।
ਹਾਂ,
ਨਸ਼ੇ ਵਾਲਾ ਬੰਦਾ ਥੋੜੀ ਰੁਕਦਾ ਹੁੰਦਾ ਦੀਦੀ ਕਿਸੇ ਦੇ ਕਹੇ ਤੋਂ।
ਕੀ ਬਣੂਗਾ ਸੱਚੀ, ਆਪਾਂ ਤਾਂ ਬਾਹਲੇ ਦੁਖੀ ਹੋ ਗਏ।
ਹੁਣ ਪ੍ਰਾਹੁਣੇ ਦੇ ਕਹੇ ਤੋਂ ਵੀ ਨਹੀਂ ਮੁੜਦਾ, ਉਹਦੇ ਕਹੇ ਹਰਦੀਪ ਦੇ ਕਹੇ ਤੋਂ ਕਿਹੜਾ ਮੁੜਦਾ? ਜਮਾ ਨਹੀਂ ਮੁੜਦਾ, ਉਹ ਲੰਘ ਗਿਆ ਲੈ।
ਨਹੀਂ ਮੁੜਦਾ ਹੈਗਾ ਉਹ।
ਕੁਲਦੀਪ ਕੁਰੇ ਹੈ ਨਹੀਂ, ਉਰੇ ਵੀ ਨਹੀਂ ਬੈਠੀ ਕੁਲਦੀਪ।
ਬੇ ਹਾਂ ਮਿੱਠੂਆ, ਉਰੇ ਆ ਜਾ, ਮੈਂ ਤਾਂ ਪਸ਼ੂਆਂ ਵਾਲੇ ਚ ਐ।
ਓ ਫਿਰਦੀ ਆ ਕਿੱਧਰ, ਡਿੱਗ ਪਏਗੀ, ਇੱਧਰ ਕੀ ਕਰਦੀ ਐ?
ਬੇ ਆਹ ਹਰਾ ਜਿਹਾ ਦੇਖਦੀ ਸੀ, ਇੱਥੇ ਸਿੱਟਿਆ ਪਿਆ ਬਾਹਰ ਕੁਤਰ ਕੇ।
ਹਰਾ ਤਾਂ ਆ ਪਿਆ, ਕੁੱਟ ਕੀ ਨਹੀਂ ਗਿਆ, ਮੈਂ ਕਹਿੰਦਾ ਮਲੰਗੜਾ ਹੈ ਲੰਘ ਗਿਆ।
ਇਹ ਇਹ ਤਾਂ ਕੱਲ ਵਾਸਤੇ ਲਿਆਂਦਾ ਹੈ।
ਅੱਛਾ ਅੱਛਾ,
ਆਹੋ, ਆ ਜਾ।
ਆ ਗਿਆ ਆ ਗਿਆ। ਗਰਮਾਇਸ਼ੇ ਬਹੁ ਕਰ ਰੱਖੀ ਐ।
ਹੋਰ ਗਰਮੀ, ਕਿਤੇ ਬੱਦਲ ਨਾ ਆ ਜਾ ਚੜ ਕੇ।
ਉਹ ਵੇਚਤੀ ਜਿਹੜੀ ਮੈਂ ਦਵਾਈ ਤੇ ਗੁਰਥਲੀ ਤੋਂ?
ਉਹ ਤਾਂ ਵੇਚਤੀ, ਆਹੀ ਲੱਗੇ ਦੋਨੇ ਰਹਿ ਗਈਆਂ, ਦੋ ਕੱਟੀਆਂ ਜੀ।
ਹਾਏ ਦੇਖ ਯਾਰ, ਨਾਸਲ ਦੀ ਤੀ ਲੀਲੀ ਰਾਵੀ ਤੇ ਉਹ।
ਫਿਰ ਨਹੀਂ ਅਗਲੇ ਨੇ ਰੱਖੀ, ਕਹਿੰਦਾ ਇਹ ਤਾਂ ਕੌੜ ਹੈਗੀ।
ਆ ਪਤਾ ਲੱਗ ਗਿਆ ਹੋਣਾ ਵੀ ਇਹੀ ਦਵਾ ਕਿੱਦਾਂ ਲਿਆ ਹੈ।
ਹਾਂ ਹਾਂ, ਮੱਚਦਾ ਹੈ ਪੂਰਾ, ਪਤਾ ਨਹੀਂ ਤੇਰੇ ਤੇ ਤਾਂ ਕਿਉਂ ਲੱਗਦਾ ਮਿੱਠੂਆ।
ਮੇਰੇ ਬਾਹਲਾ ਲੱਗਦਾ ਮੇਰੇ ਤੇ ਤਾਂ।
ਹੋਰ।
ਕਿੱਥੇ ਗਿਆ ਅੱਜ?
ਸੌਰੀ ਗਿਆ।
ਖੈਰ ਹੈ।
ਵੀ ਘਰ ਨਾ ਵੇਚ ਦੇਣ, ਮੈਂ ਕਿਹਾ ਸੀ ਵੀ ਭਾਈ ਘਰ ਚੋਂ ਹਿੱਸਾ ਲਈ, ਘਰ ਨਾ ਵੇਚ ਦੇਣ।
ਹੈਂ। ਆਈ ਆਇਆ ਮਿੱਠੂ, ਆਈ ਆਇਆ, ਉਹ ਤਾਂ ਵੇਚਤਾ।
ਵੇ ਤੈਨੂੰ ਕੀ ਪਤਾ?
ਲੈ ਮੈਨੂੰ ਨਾ ਪਤਾ ਲੱਗੇ?
ਤੈਨੂੰ ਕਿਹਨੇ ਦੱਸਿਆ?
ਮੈਨੂੰ ਤਾਂ ਸਾਰੀ ਖਬਰ ਸਾਬਰ ਆ ਜਾਂਦੀ ਐ, ਲਿੰਕ ਬਹੁਤ ਨੇ।
ਅੱਛਾ।
ਹਾਂ।
ਵੇਚਤਾ?
ਵੇਚਤਾ।
ਤੇ
ਚੱਕ ਦੀ ਵਾਰ ਚ ਰੂੜੀ ਉਹ ਤਾਂ।
ਫਿਰ ਆਪ ਕਿੱਥੇ ਰਹਿਣਗੇ?
ਇਹ ਕੀ ਪਤਾ, ਇੱਥੇ ਆਉਣਗੇ, ਹੋਰ ਕੀ।
ਇੱਥੇ ਤਾਂ ਕਿਉਂ ਵੜਨ ਦਿੰਨੀ ਆ ਮੈਂ? ਪਰ ਚਰਨੋਂ ਦਾ ਹਿੱਸਾ ਗਿਆ ਫਿਰ।
ਕੁੜੀ ਬੁਲਾਊ। ਤੂੰ ਚਰਨੋਂ ਦਾ ਹਿੱਸਾ ਭਾਲਦੀ ਆ, ਹਰਦੀਪ ਦਾ ਉੱਧਰ ਜਾਊ।
ਉਧਰ ਕਿਵੇਂ ਜਾਊਗਾ?
ਉਹ ਕਿੱਥੋਂ ਰੋਟੀ ਖਾਣਗੇ? ਤੁਹਾਡੇ ਸਿਰ ਤੋਂ ਖਾਣਗੇ।
ਲੈ ਲੈ।
ਹੈਂ?
ਮੈਂ ਤਾਂ ਨਾ ਵੜਨ ਦੇ ਮੈਂ ਬੁੜੀ ਨੂੰ, ਨਾ ਵੜਨ ਦੇ ਮੈਂ ਇਹਨਾਂ ਦੇ ਮੁੰਡੇ ਨੂੰ, ਨਾ ਇਹਨਾਂ ਦੀ ਬਹੂ ਨੂੰ। ਮੈਂ ਤਾਂ ਦੇੜੀ ਨੇ ਪਹਿਲਾਂ ਚੜਨ ਦਿੰਦੀ ਮੁੰਡੇ ਨੂੰ।
ਮੈਨੂੰ ਨਹੀਂ ਪਤਾ, ਦੇਖ ਉਹਨਾਂ ਕੋਲ ਤਾਂ ਡੱਕਾ ਨਹੀਂ ਰਿਹਾ, ਕਿਹੜਾ ਹੈਗਾ ਤੀ ਉਹ ਤਾਂ ਬੱਠ ਦੀਆਂ ਪੂਣੀਆਂ।
ਹਾਏ ਬਾਈ ਜੇ ਤੁਹਾਡਾ ਬੇੜਾ ਤੁਹਾਡਾ ਗਏ ਹੋਏ ਹੋ। ਇਹੋ ਜਿਹੇ।
ਨਸ਼ੇ ਪੱਤੇ ਵਾਲਾ ਕਿੱਥੇ ਸੜਦਾ ਹੈ? ਨਸ਼ੇ ਪੱਤੇ ਕਰਦਾ ਤੀ ਜੀ, ਤੂੰ ਪੈਸੇ ਫੜਦਾ ਤੀ, ਬੰਦਾ ਤੀ ਸਿਹਾਰਾ।
ਅੱਛਾ।
ਉਸੇ ਨੂੰ ਚਿੱਪਤਾ ਉਸੇ ਨੂੰ।
ਤੇ ਆਪ ਰੋਕ ਦਿੰਦੀਆਂ ਵੀ ਕਹਿ ਦਿੰਦੀਆਂ ਭਾਈ ਅਸੀਂ ਨਹੀਂ ਵੇਚਣ ਦਿੰਦੇ।
ਲੈ ਰੁਪਈਏ ਫੜੀ ਬੈਠਾ ਅਗਲਾ।
ਉਹ ਕੰਜਰੀ ਬੁੜੀ ਊਂ ਤਾਂ ਬਥੇਰਾ ਤੜਫਦੀ ਐ, ਉਦੋਂ ਕਹਿੰਦੀ ਮੇਰਾ ਹਿੱਸਾ ਵਿੱਚ, ਬੁੜੀ ਕਹਿ ਦਿੰਦੀ ਵੀ ਮੈਂ ਨਹੀਂ ਵੇਚਣ ਦਿੰਦੀ।
ਹਿੱਸਾ ਹੁੱਸਾ ਕੋਈ ਨਹੀਂ ਦੇਖਦਾ, ਅਗਲੇ ਨੇ ਜਦੋਂ ਉਹੀ ਗੱਲ ਹੈ ਡਾਂਗ ਚੱਕਦਾ, ਫਿਰ ਅਗਲਾ ਪੈਸੇ ਫੜੇ ਹੋਏ ਨੇ।
ਅੱਛਾ ਅੱਛਾ।
ਹਾਂ।
ਇਹ ਗੱਲ ਐ। ਮੈਨੂੰ ਪਤਾ ਕੀ ਕਹਿੰਦੀ ਬਹੂ?
ਹਾਂ।
ਕਹਿੰਦੀ ਮੇਰੀ ਭਰਜਾਈ ਦੇ ਸੱਟ ਵੱਜ ਗਈ, ਅਸੀਂ ਉਹਦਾ ਪਤਾ ਲੈਣ ਜਾਂਦੇ ਆ।
ਸੱਟ ਤਾਂ ਉਹੀ ਤੂੰ ਤੂੰ ਮੈਂ ਮੈਂ ਹੋ ਗਈ, ਜਦ ਕਲੇਸ਼ ਕੱਪਾ ਹੋ ਗਿਆ ਤਾਂ ਸੱਟਾਂ ਵੱਜਦੀਆਂ ਨੇ।
ਫਿਰ ਕੁੱਟੀ ਉਹਨੇ ਪੂਰੀ ਬਣਾਈ।
ਨਸ਼ੇ ਪੱਤੇ ਨਸ਼ੇ ਪੱਤੇ ਵਾਲਾ ਹੋਰ ਕੀ ਕੰਮ ਕਰਦਾ ਹੈ ਕੋਈ?
ਮਿੱਠੂਆ।
ਚੋਰੀ ਚਾਪਟਾ ਕਰਿਆ ਹੋਊਗਾ, ਚੋਰੀ ਚਾਪਟਾ ਕਰਿਆ ਹੋਊ ਘਰੋਂ, ਉਹ ਕਹਿਣਗੀਆਂ ਭਲਾ।
ਹਾਂ, ਉਹ ਤਾਂ ਕਹਿਣਗੀਆਂ।
ਹਾਂ, ਨਸ਼ੇ ਵਾਲਾ ਤਾਂ ਨਾ ਹੋ ਜਾਂਦਾ ਹੈ। ਉਹਨੂੰ ਕੀ ਦਿੰਦਾ ਵੀ ਮੇਰਾ ਜਾਂ ਆਪਦਾ ਜਾਂ ਕਿਸੇ ਦਾ ਹੈ।
ਮਿੱਠੂਆ, ਸਾਡਾ ਤਾਂ ਨਾ ਪੰਗਾ ਜਮਾ ਗੰਦੇ ਬੰਦਿਆਂ ਨਾਲ ਪੈ ਗਿਆ। ਕਰੀਏ ਕੀ? ਆਹ ਦੇ ਹੁਣ ਨੀਰਾ ਇੱਥੇ ਹੀ ਛੱਡ ਗਿਆ, ਮਰ ਜਾਣਾ।
ਹੈ ਦੇ।
ਹੈਂ?
ਹੈ ਦੇ ਲੈ, ਉਮਰ ਹੈ ਤੇਰੀ ਕੋਈ ਹੁਣ?
ਤੇ ਪਸ਼ੂਆਂ ਨੂੰ ਹਜੇ ਪਾਉਣ ਵਾਲਾ ਪਿਆਗਾ। ਮੈਂ ਸਲਾਹ ਕਰਦੀ ਸੀ ਪਾ ਦਾਂ।
ਫੇਰ ਉਹ ਚੱਕ ਹੀ ਜਾਂਦੇ ਨੇ। ਹੈਂ।
ਫਿਰ ਮੈਨੂੰ ਆਏ ਆ ਕਿਤੇ ਫੇੜ ਚ ਨਾ ਲੈ ਲੈਣ ਮੈਂ ਹੈ।
ਸੰਗਲ ਕੱਢਦੇ ਪਰਾਂ, ਤੈਨੂੰ ਕੋਈ ਠੇਕਾ ਲੈਤਾ ਇਹਨਾਂ ਦਾ ਹੈ?
ਇਹ ਮਿੱਠੂਆ।
ਹੈਂ।
ਪੈਸੇ ਤਾਂ ਘਰੋਂ ਹੀ ਲੱਗੇ ਨਾ, ਸੰਗਲ ਕਿਵੇਂ ਕੱਢਦਾ? ਤੂੰ ਤਾਂ ਉਹੀ ਅਣਹੋਈਆਂ ਜੋ ਗੱਲਾਂ ਕਰੀ ਜਾਨਾਗਾ। ਮੈਂ ਤੈਨੂੰ ਐਂ ਕਹਿਨੀ ਐ ਵੀ ਸਾਰੀ ਖਬਰ ਮੈਨੂੰ ਚੰਗੀ ਤਰ੍ਹਾਂ ਫਿਰ ਵੀ ਕਦੇ ਦੱਸੇਗਾ ਨਹੀਂ, ਮੈਨੂੰ ਫੋਨ ਤੇ ਹੀ ਦੱਸਦੀ ਹੋਰ ਦੀ ਤਾਂ।
ਖਬਰ ਦੀ ਪਰਵਾਹ ਨਾ ਕਰ, ਖਬਰ ਸਾਰ ਤਾਂ ਇੰਚ ਨਹੀਂ ਆਪਣੇ ਤੋਂ ਬਾਹਰ ਹੁੰਦੀ। ਜਿਹੜੀ ਗੱਲ ਮੈਂ ਕਹੀਤੀ ਉਹ 16 ਆਨੇ ਸੱਚ ਹੋਊਗੀ।
ਤੂੰ ਤਾਂ ਪੱਕਾ ਖਬਰੀ ਆ ਸੱਚੀ, ਤੈਨੂੰ ਮੈਂ ਤਾਂ ਛੋਟਾ ਜਿਹਾ ਰੇਡੀਓ ਹੀ ਸਮਝਦੀ ਆ ਵੀ ਜਿਹੜੀ ਸਾਰੀ ਗੱਲ ਦੱਸ ਦਿੰਦਾ।
ਹਾਂ। ਹਾਏ ਜੇ ਤੂੰ ਮੈਨੂੰ ਐਂ ਦੱਸ, ਮੇਰੀ ਕੋਈ ਬੜਾਈ ਕਰਦੀ ਐ ਕਿ ਮੇਰਾ ਮਜ਼ਾਕ ਉਡਾਉਣੀ ਐ?
ਨਾ ਨਾ, ਮੈਂ ਤੇਰਾ ਮਜ਼ਾਕ ਉਡਾਉਣੀ ਆ, ਤੂੰ ਮੇਰੇ ਸਾਰੇ ਦੁੱਖ ਦੀਆਂ ਸੁੱਖ ਦੀਆਂ ਗੱਲਾਂ ਦੱਸਦਾ ਹੈ।
ਮੈਂ ਤਾਂ ਬਣੀ ਹੋਈ।
ਦੱਸ ਮੈਂ ਮਜ਼ਾਕ ਥੋੜੀ ਉਡਾਉਣੀ ਆ।
ਮੈਂ ਤਾਂ ਬਣੀ ਹੋਈ ਐ ਤਾਂ ਕਰਕੇ ਭਈ ਇੱਧਰ ਉੱਧਰ ਦੀ ਹੁੰਦਾ, ਮੇਰੀ ਆਦਤ ਨਹੀਂ ਇੱਧਰ ਉੱਧਰ ਦੀ ਗੱਲ ਕਰਨ ਦੀ।
ਹਾਂ, ਦੱਸ ਦਿੰਦਾ। ਨਾਲੇ ਹਰ ਇੱਕ ਨੂੰ ਥੋੜੀ ਗੱਲ ਦੱਸੀ ਜਾਂਦੀ ਐ, ਗੱਲ ਵੀ ਉੱਥੇ ਦੱਸੀ ਜਾਂਦੀ ਐ ਜਿੱਥੇ ਕੋਈ ਬੰਦਾ ਪਚਾ ਲੇ।
ਆਪਣਾ ਘਰ ਬਣਿਆ ਨਾਲੇ।
ਘਰ ਬਣਿਆਗਾ।
ਹਾਂ।
ਤੇ ਹੁਣ ਆਹ ਦੇਖ ਲੈ, ਹੁਣ ਨਵਾਈਆਂ ਧਵਾਈਆਂ ਖੜੀਆਂ ਨੇਗੀਆਂ ਤੇ ਨੀਰਾ ਪਾਉਣ ਦਾ ਨਾਂ ਨਹੀਂ ਲੈ ਕੇ
ਰੁੜ ਜਾਂਦਾ, ਮਰ ਜਾਂਦਾ, ਚਾਰ ਰੋਗੇ ਚ ਲਾ ਜਾਂਦਾ ਮਸ਼ੀਨ ਚ, ਹੈਂ।
ਹੋਰ।
ਚੱਲ ਪੈਂਦੇ ਤਾਜ਼ੇ ਕੱਖ ਹੋ ਜਾਂਦੇ ਪਸ਼ੂਆਂ ਨੂੰ।
ਟੋਕਰਾ ਕੁ ਤਾਂ ਪਿਆ ਸੀ ਕੁਤਰਾ ਵੀ, ਹੋਰ ਕੁਤਰ ਦਿੰਦਾ। ਦੱਸ।
ਹੈ ਨਹੀਂ, ਬੇਲਾਇਕਾ ਜੰਮਤਾ ਬੇਲਾਇਕਾ।
ਚੱਲ ਆਪੀ ਆ ਕੇ ਪਾ ਦੂਗਾ ਹੁਣ, ਮੈਂ ਤਾਂ ਦੇਖਦੀ ਸੀ, ਮੈਂ ਚੱਲ।
ਮੇਰੇ ਬਾਈ ਤੇ ਤਾਂ ਗਈ ਨਹੀਂ ਪੂਰਾ।
ਨਾ ਨਾ, ਇਹ ਤਾਂ ਪਤਾ ਨਹੀਂ ਕਿਤੇ ਵਗ ਗਿਆ ਚੰਦਰਾ। ਉਹਨਾਂ ਦੀ ਮੇਰ ਕਰਦਾ ਮਿੱਠੂਆ, ਉਹਨਾਂ ਦੀ ਮੇਰ, ਪੈਰ ਤੇ ਪਾਣੀ ਨਹੀਂ ਪੈਣ ਦਿੰਦਾ, ਮਰ ਜਾਣਾ ਮੇਰਾ ਮੁੰਡਾ।
ਹਾਂ।
ਸੱਚੀ ਗੱਲ ਐ, ਮੈਂ ਤਾਂ ਬਾਹਲੀ ਤਪ ਗਈ ਇਹ ਤੇ ਮੈਨੂੰ।
ਜ਼ਮੀਨ ਤੇਰੇ ਨਾਂ ਹੈ?
ਹਾਂ।
ਜ਼ਮੀਨ ਨਾ ਇਹਨੂੰ ਨਾਂ ਲਵਾ ਦੀ ਇਹਦੇ।
ਨਾ ਨਾ, ਮੇਰੇ ਨਾਂ ਹੈਗੀ ਜ਼ਮੀਨ ਤਾਂ।
ਜ਼ਮੀਨ ਕਾਰੜੀ ਰਹੀ, ਜ਼ਮੀਨ ਨਾ ਹਜੇ ਜਿੰਨਾ ਜੋਗਲ ਬੈਠੀ ਐ ਇਹਦੇ, ਇਹ ਤਾਂ ਉੱਥੇ ਦੇ ਦੂਆ, ਉਹਦੇ ਲਵੇ ਤਾਂ ਕੱਖ ਰਿਹਾ ਨਹੀਂ, ਘਰ ਨਹੀਂ ਬੈਠਣ ਨੂੰ ਰਿਹਾ ਜ਼ਮੀਨਾਂ।
ਤੇਰਾ ਬਾਈ ਨੇ ਪਹਿਲੀ ਜ਼ਮੀਨ ਤਾਂ ਮੇਰੇ ਨਾਂ ਲਵਾਤੀ ਸੀਗੀ, ਉਹ ਜਦੋਂ ਥੋੜਾ ਜਿਹਾ ਢਿੱਲਾ ਹੋਇਆ, ਉਹਦੀ ਮੇਰੇ ਨਾਂ ਚੜਾਤੀ ਸੀ ਉਹਨੇ ਜ਼ਮੀਨ।
ਹਾਂ, ਹਾਂ। ਬਸ, ਬਸ।
ਹੋਰ?
ਆਪਦੇ ਨਾਂ ਰੱਖੀ, ਇਹਨੂੰ ਨਾ ਦੇਈਂ ਹਜੇ ਕਾਣੀ ਕੌਂਡੀ ਮਲੰਗੜੇ ਨੂੰ।
ਚੱਲ ਚਾਹ ਬਣਾਉਂਦੇ ਆ।
ਹਾਂ।
ਚੱਲ।
ਚੱਲ ਕਰ ਲੈ ਘੁੱਟ, ਚੱਲ ਆਤਾ ਹੈ ਨਹੀਂ, ਨਹੀਂ ਮੇਰਾ ਸਾਲਕਣਾ ਗਲ ਪੈਂਦਾ ਮੇਰੇ ਤਾਂ।
ਉਹ ਗਲ ਪੈਂਦਾ, ਮੈਂ ਤਾਂ ਨਹੀਂ ਪੈਂਦੀ ਗਲ ਤੇਰੇ।
ਤੇਰੇ ਕਰਕੇ ਤਾਂ ਆ ਜਾਂਦੇ ਆ।
ਹੋਰ ਹੁਣ ਮੈਂ ਤਾਂ ਤੇਰੇ ਹੱਕ 'ਚ ਆ ਬਈ, ਮੇਰੇ ਹੱਥਾਂ 'ਚ ਐਡੇ ਹੋਏ ਹੋ।
ਮੇਰੇ ਤਾਂ ਮਾਰਨ ਤੱਕ ਆਇਆ ਉਹਦੇ, ਮੈਂ ਉਹੀ ਗੱਲ, ਬੁੜਾ ਸਰੀਰ ਆ ਭਾਈ, ਮੈਂ ਟਲ ਗਿਆ, ਮੈਂ ਕੀ ਬਰੋਬਰੀ ਕਰ ਲੂੰਗਾ?
ਮਾਰਨ ਆਇਆ ਸੀ ਤੇਰੇ, ਤੂੰ ਮੈਨੂੰ ਦੱਸਿਆ ਹੀ ਨਹੀਂ।
ਮੈਂ ਤਾਂ ਹਰ ਕੇ ਮਸਾਂ ਮਹਾ, ਮੈਂ ਤਾਂ, ਤੂੰ ਕਹਿੰਦਾ ਸਾਡੇ ਕੀ ਲੈਣ ਆਇਆ ਤੀ, ਮਹਾ ਮੈਂ ਤਾਂ ਮੈਂਸ ਲੈਣੀ ਤੀ।
ਮੱਝ ਲੈਣੀ ਸੀ ਕਹਦੇ ਉਹ। ਹਾਂ।
ਤਾਂ ਕਰਕੇ ਸਾਨੂੰ ਨਹੀਂ ਲੋੜ ਮੈਂਸ ਦੀ, ਫਲਾਣਾ ਤੇ ਸੌ ਕੁਛ ਬੋਲਿਆ ਮੇਰਾ
ਇਹਨੂੰ ਭੌਂਕੀ ਜਾਣ ਦੇ, ਉਹਦੀਆਂ ਗੱਲਾਂ ਥੋੜੀ ਸੁਣਨੀਆਂ ਨਾ, ਆ ਜਾ।
ਚੱਲ ਕਰ ਲੈ ਘੁੱਟ ਮਾੜੀ ਜਿਹੀ ਫਿੱਕੀ ਕਰਦੀ।
ਚੰਗਾ।
ਕਿਵੇਂ ਕਰਨਾ ਹਰਦੀਪ ਸਿਆਂ ਪੁੱਤ? ਮੈਂ ਤਾਂ ਹਾਂ ਹੀ ਕਹਿੰਦੀ ਸੀ ਵੀ ਹੁਣ ਤਾਂ ਇਹ ਬਹੁਤ ਜ਼ਿਆਦੇ ਉਹ ਹੋ ਗਿਆ, ਉੱਤੋਂ ਦੀ ਹੋ ਗਿਆ, ਓਵਰਲੋਡ ਚੱਲਣ ਲੱਗ ਗਿਆ।
ਕੀ ਹੱਲ ਕਰੀਏ ਇਹਦਾ ਹੁਣ?
ਹੱਲ ਤਾਂ ਫਿਰ ਇਹਦਾ ਹੁਣ ਐਂ ਹੀ ਹੈਗਾ ਹਰਦੀਪ ਸਿਆਂ ਵੀ ਆਪਾਂ ਇਹਨੂੰ ਸੈਂਟਰ 'ਚ ਛੱਡ ਦਿੰਨੇ ਆ ਭਾਈ, ਐਂ ਹੁਣ ਜੱਸੀ ਕਹਿੰਦੀ ਐ।
ਸੈਂਟਰ 'ਚ ਤਾਂ ਛੱਡ ਦਿੰਨੇ ਆ, ਅੱਗੇ ਸੈਂਟਰ ਛੱਡ ਕੇ ਕੀ ਕਰ ਲੈਣਾ, ਇਹਦਾ ਪੈਸਾ ਬਰਬਾਦ ਨਾ, ਉਦੋਂ ਵਿਗੜ ਕੇ ਆਇਆ।
ਚਲੋ ਕੋਈ ਹੋਰ ਸੈਂਟਰ ਦੇਖ ਲਓ ਜੀ, ਕੋਈ ਵਧੀਆ ਹੁੰਦਾਗਾ, ਕੀ ਪਤਾ ਠੀਕ ਹੀ ਹੋ ਜੇ।
ਕੀ ਕਰਾਂਗੇ ਬਈ ਹੋਰ, ਉਰੇ ਤਪਾਈ ਜਾਂਦਾ ਸਾਰਾ ਦਿਨ, ਰੋਟੀ ਵੀ ਨਹੀਂ ਖਾਣ ਦਿੰਦਾ ਹੈਗਾ ਸਾਨੂੰ ਤਾਂ।
ਆਪ ਕਿਹੜਾ ਖਾਂਦਾ ਹੈ? ਤੂੰ ਦੱਸੀ ਤੇ ਜਾਂਦੀ ਸੀ, ਰੋਟੀ ਨਹੀਂ ਖਾਧੀ, ਲੈ ਦੇਖ ਲੈ।
ਚੱਲ ਕੋਈ ਨਾ, ਕਰਦਾ ਪਤਾ ਫਿਰ ਮੈਂ, ਕਿਸੇ ਨਾ ਕਿਸੇ ਨੂੰ ਪੁੱਛ ਦਿਆਂਗੇ, ਕੋਈ ਦਵਾਈ ਦਵੂਈ ਦਵਾ ਦਿੰਨੇ ਆ ਭਾਈ, ਹੋਰ ਕੀ ਹੱਲ ਹੈਗਾ।
ਚਲ ਮੰਮੀ, ਫਿਰ ਅਸੀਂ ਤੇ ਚੱਲਦੇ ਆਂਗੇ, ਤੂੰ ਫਿਕਰ ਨਾ ਕਰੀਂ। ਨਾ ਜੱਸੀ, ਤੂੰ ਵੀ ਆਪਦਾ ਧਿਆਨ ਰੱਖੀਂ, ਕੋਈ ਨਾ ਹੋ ਜਾਊਗਾ ਠੀਕ।
ਹਾਂ, ਆ ਜਾਓ ਫਿਰ, ਚੰਗਾ।
ਸਮਝ ਜੂਗਾ ਕੋਈ ਨਾ।
ਹੋਰ ਆ ਜਾ।
ਦੇਖਦੇ ਆ ਫਿਰ ਅਸੀਂ, ਪਤਾ ਕਰਦੇ ਆ ਕਿਤੇ ਨਾ ਕਿਤੇ ਭਰਤੀ ਕਰਾ ਦਾਂਗੇ ਨਸ਼ਾ ਛੁਡਾਊ ਕੇਂਦਰ 'ਚ ਹੀ।
ਹੋਰ ਕੀ ਕਰੀਏ ਹੁਣ ਭਾਈ, ਜੀ ਤਾਂ ਕਰਦਾ ਨਹੀਂ ਹੈਗਾ, ਮੇਰਾ ਕਿਹੜਾ ਜੀ ਕਰਦਾ ਵੀ ਮੈਂ ਚੰਦਰੇ ਨੂੰ ਉੱਥੇ ਸੈਂਟਰ 'ਚ ਭੇਜਾਂ।
ਤੂੰ ਆਪਦਾ ਮਨ ਨਾ ਦੁਖੀ ਕਰਿਆ ਕਰ।
ਇਹਦੇ ਕਨੀ, ਜਵਾਕੜੀ ਕਨੀ ਦੇਖ ਕੇ ਆਉਂਦਾ।
ਕੀ ਕਰੀਏ ਜੱਸੀ, ਮੈਂ ਤਾਂ ਆਪ ਕਹਿੰਦੀ ਆ ਵਿਚਾਰੀ ਕੱਟੀ ਜਾਂਦੀ ਹੈ, ਜੇ ਕੋਈ ਹੋਰ ਹੁੰਦੀ ਜਮਾ ਨਹੀਂ ਰਹਿੰਦੀ ਸੀਗੀ। ਨਹੀਂ ਇਹੋ ਜਿਹੇ ਬੰਦੇ ਨਾਲ ਤਾਂ ਉਹੀ ਕੱਟਣਾ ਮੁਸ਼ਕਲ ਹੋ ਜਾਂਦਾ ਹੈ, ਜਿਹੜੇ ਹਿਸਾਬ ਨਾਲ ਇਹ ਨਸ਼ਾ ਪੱਤਾ ਕਰਦਾ ਹੈ। ਤਾਂ ਮੇਰਾ ਭਾਈ, ਪਰ ਮੈਂ ਤਾਂ ਗਾਲਾਂ ਦਿੰਨੀ ਆ, ਕੀ ਕਰਾਂ ਫਿਰ, ਅੱਕੀ ਹੋਈ ਕਹਿਣੀ ਆ।
ਦੀਦੀ, ਹੋਰ ਜਾਊਂਗੀ ਵੀ ਕਿੱਥੇ? ਜੇ ਭਾਈ ਹੁੰਦਾ, ਮਾਂ ਬਾਪ ਹੁੰਦੇ, ਉੱਥੇ ਹੀ ਵਗ ਜਾਂਦੀ, ਹੁਣ ਕਿਹਦੇ ਸਿਰ ਤੇ ਜਾਵਾਂ?
ਤਾਂ ਹੀ ਤਾਂ ਕਹਿਣੀ ਆ, ਤੂੰ ਤਾਂ ਬਥੇਰੀ ਸਿਆਣੀ ਤੇ ਸਮਝਦਾਰ ਆ। ਆ ਕਾਹਦੀ ਕਮੀ ਸੀਗੀ? ਸਾਰਾ ਪਿੰਡ ਤਾਰੀਫਾਂ ਕਰਦਾ ਹੈ, ਚੰਗੀ ਤੈਨੂੰ ਘਰ ਵਾਲੀ ਦੇ ਮਿਲ ਗਈ ਇਹਨੂੰ, ਪਰ ਇਹਨੂੰ ਸ਼ਰਮ ਨਾ ਆਈ, ਇਹ ਹੋਰ ਹੀ ਕੰਮਾਂ 'ਚ ਪੈ ਗਿਆ।
ਬਸ ਇੱਕ ਮਾਂ ਚੰਗੀ ਹੈਗੀ ਜਿਹਦੇ ਸਿਰ ਤੇ ਮੈਂ ਰਹੀ ਜਾਂਦੀ ਆ। ਜੇ ਮਾਂ ਵੀ ਉਹਦੇ ਵੱਲ ਦੀ ਹੁੰਦੀ ਨਾ, ਫਿਰ ਤਾਂ ਕਿੱਥੇ ਰਹਿ ਜਾਂਦੀ ਦੀਦੀ ਮੈਂ ਵੀ।
ਉਹੀ ਤਾਂ ਗੱਲ ਕਰਦੀ ਆ, ਆਪਣੇ ਘਰ ਵਰਗਾ ਤਾਂ ਕਿਸੇ ਦਾ ਘਰ ਨਹੀਂ ਸੀ, ਆਪਣਾ ਘਰ ਤਾਂ ਸਵਰਗ ਸੀ ਜੇ ਇਹ ਚੱਜ ਦਾ ਹੁੰਦਾ, ਆਪਣੇ ਘਰ ਵਰਗਾ ਕਿੱਥੇ ਸੀ ਕਿ ਕੋਈ। ਪਰ ਨਹੀਂ, ਇਹਨੇ ਕਿਹੜਾ ਸੁਧਰਨਾ।
ਉਹੀ ਤਾਂ ਗੱਲ ਹੈ।
ਚੱਲ ਮਾਂ ਫਿਰ।
ਚੰਗਾ ਪੁੱਤ।
ਮੇਰੀ ਮਾਂ ਤਾਂ ਆਪ ਉਡੀਕਦੀ ਹੋਊਗੀ ਸਾਨੂੰ, ਤਾਂ ਕਹਿੰਦੀ ਸੀ ਛੇਤੀ ਮੁੜ ਆਇਓ।
ਚੱਲ ਠੀਕ ਆ ਪੁੱਤ, ਆ ਜੀ ਪੁੱਤ ਰੱਖੜੀਆਂ ਨੂੰ।
ਹੋਰ ਆਉਂਗੀ, ਆ ਗਈ ਆ ਗਈ।
ਚੱਲ ਆ ਜਾ ਯਾਰ।
ਚੰਗਾ ਜੱਸੀ।
ਠੀਕ ਹੈ ਦੀਦੀ, ਚੰਗਾ ਬਾਈ।
ਧਿਆਨ ਰੱਖੀ। ਮਾਂ, ਫਿਕਰ ਨਾ ਕਰੀ ਚੰਗਾ, ਮੈਂ ਫੋਨ ਕਰ
ਨਹੀਂ ਕਰਦੀ ਨੀ ਫਿਕਰ ਪੁੱਤ।
ਚੱਲ ਕੋਈ ਗੱਲਬਾਤ ਹੁੰਦੀ ਆ ਫੋਨ ਤੇ ਦੱਸ ਦਿਓ ਫਿਰ, ਹੈਂ।
ਚੱਲ ਰੋਟੀ ਖਵਾ ਦਿਆ ਕਰ ਟਾਈਮ ਨਾਲ।
ਕੋਈ ਨਹੀਂ
ਹੋਰ ਫਿਰ ਜਿੰਨੇ ਜੋਗੇ ਹੈਗੇ ਆ ਭਾਈ ਆਵਾਂਗੇ, ਹੋਰ ਕੀ ਗੱਲ ਆ।
ਠੀਕ ਹੈ ਦੀਦੀ, ਕੋਈ ਨਾ।
ਚੰਗਾ ਪੁੱਤ, ਸ਼ਾਬਾਸ਼ ਏ ਤੇਰੇ।
ਬਾਕੀ ਮੈਂ ਪਤਾ ਕਰ ਦਾਂਗਾ, ਕੋਈ ਨਾ, ਇਹਨੂੰ ਕਰਦੇ ਆ ਇਹਦਾ ਇਲਾਜ ਫਿਰ, ਐ ਤਾਂ ਹੁੰਦਾ ਨਹੀਂ ਠੀਕ ਹੈ।
ਹਾਂ ਪੁੱਤ।
ਹਾਂ।
ਸ਼ਾਬਾਸ਼ ਏ ਤੇਰੇ ਪੁੱਤ, ਜਿਹੜਾ ਤੂੰ ਹੀ ਹੈ ਸਾਡਾ ਤਾਂ, ਮਾੜਾ ਜਿਹਾ ਫੋਨ ਕਰੇ ਤੋਂ ਭੱਜਿਆ ਆਉਣਾ।
ਨਾ ਮੈਂ ਤਾਂ ਹੁਣ ਐਂ ਕਰੂੰਗਾ, ਜੇ ਹੁਣ ਸੈਂਟਰ 'ਚ ਤਾਂ ਛੱਡ ਕੇ ਦੇਖ ਲਿਆ ਮੈਂ ਕਰਦਾ, ਤੇ ਨਹੀਂ ਇਹ ਤੇ ਪਰਚਾ ਪਵਾ ਕੇ ਨਾ ਕਾਹੇ ਦਾ ਜੇਲ੍ਹ 'ਚ ਭੇਜ ਦਿੰਦੇ ਆ, ਆਪੇ ਬੈਠਾ ਰੂ ਸਾਲ, ਆਪੇ ਸੁਧਰ ਕੇ ਆ ਜੂ ਉੱਥੇ।
ਆਏਂ ਕਿੱਥੇ
ਚੱਲ।
ਨਾ ਪੁੱਤ।
ਕੋਈ ਨਾ, ਫਿਰ ਹੱਲ ਤਾਂ ਕਰਨਾ ਹੀ ਪਊਗਾ ਯਾਰ, ਕਰਨਾ ਹੀ ਪਊਗਾ ਹੱਲ।
ਚੱਲ ਚੰਗਾ ਮਾਂ।
ਚੱਲ ਠੀਕ ਆ।
ਫਿਕਰ ਨਾ ਕਰੀ ਤੂੰ।
ਚੰਗਾ। ਲੈ ਦੱਸ, ਇਹ ਜਵਾਕੜੀ ਆਉਂਦੀ ਐ, ਇਹ ਤੜਫ ਕੇ ਮੁੜ ਜਾਂਦੀ ਐ।
ਇਹ ਵੀ ਨਹੀਂ ਰਹੀ ਹੈਗੀ ਰਾਤ ਮਾਂ, ਕਿੰਨਾ ਜ਼ੋਰ ਲਾਇਆ ਨਾਲੇ ਮੈਂ ਦੀਦੀ ਨੂੰ।
ਇਹਦੀ ਸੱਸ ਨਹੀਂ ਹੈਗੀ ਕਿਸੇ ਕੰਮ ਦੀ, ਉਹ ਮੱਚਦੀ ਐ ਫਿਰ।
ਚੱਲ ਕੋਈ ਨਾ ਮਾਂ, ਰੱਖੜੀਆਂ ਨੂੰ ਤਾਂ ਆਉਣਗੇ ਫਿਰ, ਦੀਦੀ ਹੋਰੀ ਕਹਿੰਦੇ ਸੀਗੇ ਰੱਖੜੀਆਂ ਨੂੰ ਆਵਾਂਗੇ।
ਹਾਂ, ਉਹਦੇ ਰੱਖ ਲਾਂਗੇ।
ਆ ਜਾ ਫਿਰ। ਹਾਂ, ਉੱਧਰ ਰਹਿ ਜਾਊਗੀ, ਚੱਲ ਆ ਜਾ।